ਵੀ ਆਪਾਂ ਬਾਬਾ ਜੀ ਦੀ ਕਰੀਏ, ਬਾਬੇ ਦੀ ਕੋਈ ਕਦੀ ਭੇਟਾਂ ਨਹੀਂ ਗਵਾਈਆਂ। ਤੇ ਮੈਂ ਇਹ ਪਲਾਨ ਬਣਾ ਲਿਆ, ਆਪਣੇ ਸਾਥੀਆਂ ਨਾਲ ਸਲਾਹ ਕੀਤੀ, ਭੇਟਾਂ ਲਿਖੀਆਂ, ਰਿਕਾਰਡ ਕਰ ਲਈਆਂ ਕੰਪਨੀ ਵਿੱਚ। ਹੁਣ ਇਹ ਕੰਪਨੀ ਵਾਲਿਆਂ ਨੂੰ ਇਹ ਨਹੀਂ ਸੀ ਪਤਾ ਬਾਬਾ ਬਾਲਕ ਨਾਥ, ਕਿਉਂਕਿ ਮਾਤਾ ਦੀਆਂ ਕੈਸਟਾਂ ਜਾਂ ਗੁਰੂ ਰਵਿਦਾਸ ਜੀ ਦੀਆਂ ਜਾਂ ਹੋਰ ਧਾਰਮਿਕ ਚੱਲਦੀਆਂ ਸੀ ਜ਼ਿਆਦਾ, ਹੈ ਨਾ। ਤੇ ਮੈਨੂੰ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ, ਤੁਸੀਂ ਆਪੇ ਜਾ ਕੇ ਇਹ ਜਿਹੜੀ ਜਗ੍ਹਾ ਹੈਗੀ ਉੱਥੇ ਦੇ ਦਿਓ। ਤੇ ਵੇਚਣ ਵੀ ਆਪੇ ਲੱਗੇ ਬਾਬਾ ਬਾਲਕ ਨਾਥ ਦੇ।
ਅੱਛਾ।
ਪਹਿਲਾਂ 200 ਕੈਸਟ ਗਏ ਵੀ ਪਤਾ ਨਹੀਂ ਵਿਕਣੀ ਕਿ ਨਹੀਂ, ਨਹੀਂ ਵਿਕਣੀ। ਬਸ ਇਹ ਦੇਖ ਲਓ ਵੀ 200 ਕੈਸਟ ਐਸੀ ਗਈ ਨਾ, ਫਿਰ ਰੋਜ਼ ਹੀ 200, ਰੋਜ਼ ਹੀ 200, ਰੋਜ਼ ਹੀ 200।
ਹੋਰ ਕੱਢੀਆਂ ਫਿਰ?
ਮੈਂ ਕਹਿੰਦਾ ਜੀ ਬਸ ਫਿਰ ਹਨੇਰੀ ਲਿਆਤੀ ਕੈਸਟ ਨੇ। ਮੈਂ ਨੈਂਸੀ ਜੀ ਤੁਹਾਨੂੰ ਦੱਸਾਂ, ਮੇਰੀਆਂ 40 ਕਿਤਾਬਾਂ ਮਾਰਕੀਟ 'ਚ ਆ ਚੁੱਕੀਆਂ
ਅਲੱਗ-ਅਲੱਗ ਟੌਪਿਕ ਤੇ।
ਹਾਂਜੀ। ਭਾਈ ਚਤਰ ਸਿੰਘ, ਸੇਵਾ ਸਿੰਘ ਕਰਕੇ, ਅਮਿਤ ਪਾਕਟ ਬੁੱਕਸ ਵਾਲੇ, ਹੋਰ ਅੰਮ੍ਰਿਤਸਰ ਦੀਆਂ ਦੋ ਤਿੰਨ ਕੰਪਨੀਆਂ ਸੀਗੀਆਂ, ਮੇਰੀਆਂ ਉੱਥੋਂ ਕਿਤਾਬਾਂ ਛਪੀਆਂ। ਇੱਦਾਂ ਹੀ 1990 'ਚ ਪੀਰ ਨਿਗਾਹਾ ਸੀ ਰਿਕਾਰਡ ਕੀਤਾ, ਕਿਉਂਕਿ ਅਸੀਂ ਬਿਲਕੁਲ।
ਉਹ ਵੀ ਆਪਣੇ ਮਾਈਂਡ 'ਚ ਖੁਦ ਹੀ ਆਈ?
ਬਾਬਾ ਬਾਲਕ ਨਾਥ ਜਾਂਦੇ ਹੁੰਦੇ, ਤੁਹਾਨੂੰ ਦੱਸਿਆ ਰਾਹ 'ਚ ਇੱਕ ਜਗ੍ਹਾ ਪੈਂਦੀ ਸੀ, ਉੱਥੇ ਸਾਡਾ ਸੰਘ ਬਹਿ ਕੇ ਲੰਗਰ ਬਣਾਉਂਦਾ ਸੀਗਾ ਤੇ ਲੰਗਰ ਅਸੀਂ ਸੰਗਤ ਨੂੰ ਛਕਾਉਂਦੇ ਹੁੰਦੇ ਸੀਗੇ। ਤੇ ਛੋਟੀ ਜਿਹੀ ਜਗ੍ਹਾ ਸੀ, ਮੈਂ ਇੱਦਾਂ ਘੁੰਮਣ ਫਿਰਨ ਜਾਣਾ ਤੇ ਉਹ ਮੈਂ ਦੇਖੀ ਜਗ੍ਹਾ ਕਿਹਦੀ, ਇੱਦਾਂ ਸੁਣੀ ਸੁਣਾਈ ਗੱਲ ਹੋਈ, ਇਹ ਲੱਖ ਦਾਤੇ ਦੀ ਜਗ੍ਹਾ ਹੈ, ਇਹਨੂੰ ਪੀਰ ਨਿਗਾਹਾ ਕਹਿੰਦੇ ਆ। ਇੱਦਾਂ ਕਰ ਕਰਕੇ ਫਿਰ ਮੈਂ ਉਹ ਕਹਾਣੀ ਕੱਢੀ ਤੇ ਉਸ ਕਹਾਣੀ ਨੇ ਵੀ ਬਸ ਫਿਰ ਰਿਕਾਰਡ ਤੋੜ ਕੰਮ ਕੀਤਾ ਫਿਰ।
ਸਤਿ ਸ਼੍ਰੀ ਅਕਾਲ ਜੀ, ਮੈਂ Nancy Arora folk and beats channel ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਟੀ ਐਂਡ ਟਾਕ ਪ੍ਰੋਗਰਾਮ ਵਿੱਚ ਅੱਜ ਇੱਕ ਸਪੈਸ਼ਲ ਗੈਸਟ ਨਾਲ ਤੁਹਾਨੂੰ ਮਿਲਵਾਉਣ ਜਾ ਰਹੀ ਹਾਂ। ਜਿੱਦਾਂ ਕਿ ਧਾਰਮਿਕ ਗੀਤਾਂ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਪੀਰ ਨਿਗਾਹਾਂ ਵਾਲੇ ਬਾਬਾ ਜੀ ਦੀ ਤੇ ਨਾਲੇ ਬਾਬਾ ਬਾਲਕ ਨਾਥ ਜੀ ਦੀ, ਤੇ ਉਹਨਾਂ ਦੇ ਹੀ ਸਪੈਸ਼ਲ ਗੀਤ ਦੇ ਵਿੱਚ ਉਹ ਫੇਮਸ ਨੇ, ਬਹੁਤ ਹੀ ਹਿੱਟ ਨੇ, ਬਹੁਤ ਹੀ ਪਪੂਲਰ ਨੇ ਇਹਨਾਂ ਗੀਤਾਂ ਦੇ ਵਿੱਚ। ਤੇ ਤੁਹਾਨੂੰ ਮਿਲਵਾਉਂਦੇ ਹਾਂ ਘੁੱਲੇ ਸਰਹਾਲੇ ਵਾਲੇ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। Folk & Beats ਦੇਖ ਰਹੇ ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਔਰ ਖਾਸ ਕਰਕੇ ਨੈਂਸੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਕਰਾ ਰਹੇ ਹੋ ਔਰ ਮੈਨੂੰ ਮੌਕਾ ਮਿਲਿਆ। ਮੈਂ ਸਾਰੀ ਇੱਥੋਂ ਦੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। Thank you.
Sir, ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਜਦੋਂ ਤੁਸੀਂ ਆਪਣੀ ਇਸ ਇੰਡਸਟਰੀ ਦੇ ਵਿੱਚ ਸ਼ੁਰੂਆਤ ਕੀਤੀ ਸੀ, ਤੁਹਾਨੂੰ ਸ਼ੌਂਕ ਕਿੱਥੋਂ ਪੈਦਾ ਹੋਇਆ ਸੀ?
ਸ਼ੌਕ ਜਿਵੇਂ ਸਾਰੇ ਕਲਾਕਾਰ ਦੱਸਦੇ ਨੇ, ਮੈਨੂੰ ਵੀ ਬਚਪਨ 'ਚੋਂ ਪਿਆ ਸੀਗਾ। ਤੇ ਮੈਂ ਜਦੋਂ ਸਕੂਲ ਟਾਈਮ 'ਚ ਪੜ੍ਹਦਾ ਸੀਗਾ, ਛੇਵੀਂ ਸੱਤਵੀਂ ਕਲਾਸ 'ਚ, ਉਦੋਂ ਹੀ ਬਾਲ ਸਭਾਵਾਂ ਲੱਗਦੀਆਂ ਸੀਗੀਆਂ ਤੇ ਮੈਂ ਵੀ ਸ਼ਨੀਵਾਰ ਨੂੰ ਉਹਦੇ ਵਿੱਚ ਹੌਲੀ ਹੌਲੀ ਗਾਉਣਾ ਸ਼ੁਰੂ ਕੀਤਾ। ਬਸ ਗਾਉਣ ਦਾ ਸਿਲਸਿਲਾ ਚੱਲਿਆ। ਫਿਰ ਮੈਂ 11ਵੀਂ ਕਲਾਸ ਤੱਕ ਪੜ੍ਹਦਾ ਪੜ੍ਹਦਾ ਕਾਫੀ ਮੇਰਾ ਸ਼ੌਕ ਵੱਧ ਗਿਆ ਤੇ ਉਹਦੇ ਨਾਲ ਨਾਲ ਫਿਰ ਮੈਂ ਹੌਲੀ ਹੌਲੀ ਪ੍ਰੋਗਰਾਮ ਸ਼ੁਰੂ ਕਰਨੇ ਸ਼ੁਰੂ ਕਰ ਦਿੱਤੇ ਤੇ ਨਾਲ ਮੈਂ ਫਿਰ ਲਿਖਣਾ ਸ਼ੁਰੂ ਕਰ ਦਿੱਤਾ। ਮਤਲਬ ਫਿਰ ਗਾਉਂਦੇ ਗਾਉਂਦੇ ਪਤਾ ਹੀ ਨਹੀਂ ਲੱਗਿਆ ਸਫ਼ਰ ਕਦੋਂ ਸ਼ੁਰੂ ਹੋ ਗਿਆ। ਮੈਂ ਕਹਿ ਸਕਦਾ ਕਿ ਜਦੋਂ ਚੱਜ ਨਾਲ 1975 ਕੁ ਤੋਂ ਮੈਂ ਸ਼ੁਰੂ ਹੋ ਗਿਆ ਸੀਗਾ।
ਵੈਸੇ ਤਾਂ ਤੁਸੀਂ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੋ ਕਿ ਦੱਸਣ ਦੀ ਲੋੜ ਤਾਂ ਨਹੀਂ ਬਣਨੀ ਚਾਹੀਦੀ, ਪਰ ਫਿਰ ਵੀ ਤੁਸੀਂ ਕੀ ਕੀ ਕੰਮ ਕਰ ਲੈਂਦੇ?
ਮੈਂ ਸੰਗੀਤ ਲਾਈਨ ਵਿੱਚ ਗੀਤਕਾਰ ਵੀ ਹਾਂ, ਕਹਾਣੀਕਾਰ ਵੀ ਹਾਂ, ਗਾਇਕ ਵੀ ਹਾਂ, ਐਕਟਰ ਵੀ ਹਾਂ, ਡਾਇਰੈਕਟਰ ਵੀ ਹਾਂ ਅਤੇ ਪ੍ਰੋਡਿਊਸਰ ਵੀ ਹਾਂ। ਇਹ ਸਾਰੇ ਮੇਰੇ ਦਰਸ਼ਕ ਜਾਣਦੇ ਨੇ ਕਿ ਮੈਂ ਬਹੁਤ ਸਾਰੇ ਗੀਤ ਲਿਖੇ ਵੀ ਨੇ, ਗੀਤ ਗਾਏ ਵੀ ਨੇ ਅਤੇ ਮੈਂ ਵੀਡੀਓ ਫਿਲਮਾਂ ਜਾਂ ਟੈਲੀ ਫਿਲਮਾਂ, ਉਹਨਾਂ ਦੀਆਂ ਸਟੋਰੀਆਂ ਲਿਖੀਆਂ, ਡਾਇਲੋਗ ਲਿਖੇ, ਸਕਰੀਨ ਪਲੇ ਲਿਖੇ, ਉਹਨਾਂ ਫਿਲਮ ਨੂੰ ਪ੍ਰੋਡਿਊਸ ਵੀ ਕੀਤਾ ਅਤੇ ਡਾਇਰੈਕਟ ਵੀ ਕੀਤਾ ਅਤੇ ਉਹ 'ਚ ਐਕਟਿੰਗ ਵੀ ਕੀਤੀ। ਮਤਲਬ ਸਾਰਾ ਕੁਛ ਹੀ ਕੀਤਾ ਬਾਬਾ ਜੀ ਦੀ ਕਿਰਪਾ ਨਾਲ।
ਤੇ ਇਹ ਸਾਰਾ ਟੈਲੈਂਟ ਸਰ ਲੈ ਕੇ ਕਿੱਥੋਂ ਆਏ ਤੁਸੀਂ?
ਇਹ ਬਸ ਉਹ ਬਾਬੇ ਦੀ ਕਿਰਪਾ ਸਮਝ ਲਓ ਜਾਂ ਫਿਰ ਜਿਹੜੇ ਬਿਲਕੁਲ ਜੀ, ਜਾਂ ਜਿਹੜੇ ਮੇਰੇ ਦਰਸ਼ਕ ਨੇ, ਸਰੋਤੇ ਨੇ, ਇਹ ਉਹਨਾਂ ਦਾ ਪਿਆਰ ਹੈ।
ਨੈਚੁਰਲ, ਗੋਡ ਗਿਫਟਡ।
ਉਹਨੇ ਹੌਲੀ ਹੌਲੀ ਮਤਲਬ ਜਿੱਦਾਂ ਜਿੱਦਾਂ ਪਿਆਰ ਕਰਦੇ ਗਏ, ਜਿੱਦਾਂ ਜਿੱਦਾਂ ਅਸੀਂ ਆਪਣੀ ਫੀਲਡ ਵਿੱਚ ਅੱਗੇ ਵੱਧਦੇ ਗਏ ਅਤੇ ਉਵੇਂ ਉਵੇਂ ਹਰ ਕੰਮ ਮੈਨੂੰ ਸ਼ੌਕ ਰਿਹਾ ਕਿ ਮੈਂ ਆਹ ਵੀ ਕਰਕੇ ਦੇਖਾਂ, ਮੈਂ ਆਹ ਵੀ ਕਰਕੇ ਦੇਖਾਂ। ਅਤੇ ਮੈਂ ਸੰਗੀਤ ਲਾਈਨ 'ਚ ਇੱਦਾਂ ਦਾ ਕੋਈ ਕੰਮ ਨਹੀਂ ਜਿਹੜਾ ਨਹੀਂ ਕੀਤਾ। ਉਸ ਮਾਲਕ ਦੀ ਕਿਰਪਾ ਨਾਲ ਕੀਤਾ ਵੀ ਹੈ ਅਤੇ ਲੋਕਾਂ ਨੇ ਪਸੰਦ ਵੀ ਕੀਤਾ।
ਤੁਸੀਂ ਕਿਹਨਾਂ ਤੋਂ ਸਿੱਖੀਆਂ ਇਹ ਚੀਜ਼ਾਂ ਸਾਰੀਆਂ?
ਵੈਸੇ ਜਦੋਂ ਤਾਂ ਮੈਂ ਸ਼ੁਰੂ ਹੋਇਆ ਉਦੋਂ ਤਾਂ ਮੈਂ ਆਪਣੇ ਆਪ ਹੀ ਹੋ ਗਿਆ ਸੀਗਾ। ਫਿਰ ਮੈਂ ਆਪਣੀ ਲੇਖਣੀ ਦੇ ਵਿੱਚ ਉਸਤਾਦ ਜੀ ਬਣਾਏ ਰਾਮ ਸਰਨ ਜੋਸ਼ੀਲਾ ਜੀ ਬੰਗਿਆਂ ਵਾਲੇ, ਬਹੁਤ ਮਸ਼ਹੂਰ ਗੀਤਕਾਰ ਰਹੇ ਨੇ, ਠੀਕ ਹੈ ਨਾ।
ਹੂੰ ਹੂੰ
ਉਦੋਂ ਬਾਅਦ ਫਿਰ ਥੋੜ੍ਹਾ ਗਾਇਕੀ ਦੀ ਗੱਲ ਆ ਗਈ। ਗਾਇਕੀ ਦੇ ਵਿੱਚ ਮੈਂ ਸ਼੍ਰੀ ਗੁਰਦੇਵ ਦਲਗੀਰ ਸਾਹਿਬ, ਜਿਹੜੇ ਕਿ ਮੇਰੇ ਉਸਤਾਦ ਜੀ ਨੇ ਔਰ ਮੇਰੇ ਦੋਸਤ ਵੀ ਹੈ, ਮੇਰੇ ਭਰਾ ਵੀ ਹੈ, ਠੀਕ, ਅਤੇ ਮੇਰੇ ਗਰੁੱਪ ਪਾਰਟਨਰ ਵੀ ਹੈ।
ਹੂੰ
ਅਤੇ ਫਿਰ ਸੰਗੀਤ ਦੀ ਸਿੱਖਿਆ, ਬਹੁਤ ਸਾਰੀਆਂ ਗੱਲਾਂ ਅਤੇ ਗੁਰਦੇਵ ਦਲਗੀਰ ਜੀ ਉਹਨਾਂ ਕੋਲੋਂ ਮੈਂ ਮਤਲਬ ਗ੍ਰਹਿਣ ਕੀਤੀਆਂ। 1985 ਦੇ ਵਿੱਚ ਅਸੀਂ ਕੈਸਟ ਕੀਤੀ, ਦਲਗੀਰ ਸਾਹਿਬ ਦਾ ਮਿਊਜ਼ਿਕ ਸੀਗਾ ਅਤੇ ਮੇਰੇ ਗਾਣੇ ਲਿਖੇ ਸੀ ਅਤੇ ਵਿੱਚ ਗਾਏ ਸੀ, ਨਾਲ ਮੇਰੇ ਹੋਰ ਸਾਥੀ ਕਲਾਕਾਰ ਸੀਗੇ। ਸਾਡੀ ਕੈਸਟ ਉਹ ਆਈ ਸੀਗੀ ਅਤੇ ਕੈਸਟ ਸਾਡੀ ਹਿੱਟ ਹੋ ਗਈ ਆ। ਮਤਲਬ ਉਦੋਂ ਤੋਂ ਬਾਅਦ ਫਿਰ ਚੱਲੀ ਜਾ ਰਿਹਾ। ਮਤਲਬ ਕਹਿਣ ਦਾ ਭਾਵ ਛੋਟੇ ਹੁੰਦੇ ਨੂੰ ਸ਼ੌਕ ਸੀ, ਛੋਟੇ ਹੁੰਦੇ ਨੇ ਗੀਤ ਲਿਖਣੇ ਸ਼ੁਰੂ ਕੀਤੇ ਅਤੇ ਪਿੰਡਾਂ ਦੇ ਵਿੱਚ ਡਰਾਮੇ ਡਰੂਮੇ ਹੁੰਦੇ ਸੀ, ਉਹਨਾਂ ਸਟੇਜਾਂ 'ਤੇ ਗਾਉਣਾ ਵੀ ਸ਼ੁਰੂ ਕੀਤਾ। ਫਿਰ ਪ੍ਰੋਫੈਸ਼ਨਲੀ ਤੌਰ 'ਤੇ ਚੰਗੇ ਢੰਗ ਦੇ ਨਾਲ 1985 ਵਿੱਚ ਸਾਡੀ ਟੇਪ ਹਿੱਟ ਹੋਈ ਸੀ ਬਾਬਾ ਬਾਲਕ ਨਾਥ ਜੀ ਦੀ। ਉਦੋਂ ਕੋਈ ਵੀ ਕਲਾਕਾਰ ਬਾਬਾ ਦੀਆਂ ਭੇਟਾਂ ਨਹੀਂ ਸੀ ਗਾਉਂਦਾ ਅਤੇ ਸਾਡੀ ਪਹਿਲੀ ਕੈਸਟ, ਸਾਨੂੰ ਮਾਣ ਹੈ ਕਿ ਗੁਫਾ ਦੇ ਵਾਸੀਆ ਸਾਡੀ ਪਹਿਲੀ ਕੈਸਟ ਸੀ ਜਿਹੜੀ ਸੁਪਰ ਡੁਪਰ ਹਿੱਟ ਹੋਈ ਅਤੇ ਜਿਸ ਕੈਸਟ ਨੇ ਰਾਤੋਂ ਰਾਤ ਮੈਨੂੰ ਸਟਾਰ ਬਣਾ ਦਿੱਤਾ।
ਹੂੰ ਤੁਹਾਨੂੰ ਸਟਾਰ ਬਣਾਤਾ, ਪਹਿਚਾਣ ਹੀ ਉਹ ਤੋਂ ਬਣੀ।
ਅਤੇ ਉਦੋਂ ਤੋਂ ਲੈ ਕੇ 2025 ਚੱਲਦਾ, 40 ਸਾਲ ਮਾਰਚ ਤੋਂ ਬਾਅਦ ਕ੍ਰੋਸ ਹੋ ਗਿਆ ਅਤੇ 40 ਸਾਲ ਤੋਂ ਬਾਬੇ ਦੀ ਪੂਰੀ ਕਿਰਪਾ।
ਹੂੰ
ਬਸ ਫਿਰ ਬਾਬਾ ਬਾਲਕ ਨਾਥ ਤੋਂ ਬਾਅਦ 1990 'ਚ ਪੀਰ ਨਿਗਾਹੇ ਵਾਲਾ ਇਤਿਹਾਸ ਸ਼ੁਰੂ ਕੀਤਾ ਅਤੇ ਉਹ ਵੀ ਤੁਹਾਨੂੰ ਸੁਣ ਕੇ ਬੜੀ ਖੁਸ਼ੀ ਹੋਵੇਗੀ ਵੀ ਉਹਦੀ ਸ਼ੁਰੂਆਤ ਵੀ ਪੂਰੀ ਦੁਨੀਆ ਦੇ ਵਿੱਚ ਮੈਂ ਹੀ ਕੀਤੀ ਸੀ।
ਹੂੰ
ਸਾਡੀ ਪਹਿਲੀ ਕੈਸਟ ਆਈ ਸੀ ਪੀਰ ਨਿਗਾਹੇ ਦਾ ਭਾਗ ਪਹਿਲਾ, ਅਤੇ ਹੁਣ ਉਹਦੇ 30 ਭਾਗ ਆ ਚੁੱਕੇ ਨੇ। ਫਿਰ ਉਸ ਤੋਂ ਬਾਬਾ ਵਡਭਾਗ ਸਿੰਘ ਜੀ, ਉਸ ਤੋਂ ਬਾਅਦ ਖਵਾਜਾ ਪੀਰ, ਉਸ ਤੋਂ ਬਾਅਦ ਗੁੱਗਾ ਯਾਰ ਪੀਰ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ 30-32 ਕੈਸਟਾਂ, ਮਾਤਾ ਦੀਆਂ ਕੈਸਟਾਂ, ਬਾਬਾ ਵਿਸ਼ਵਕਰਮਾ ਜੀ ਦੀਆਂ ਕੈਸਟਾਂ, ਮਤਲਬ ਫਿਰ ਸਾਰਾ ਹੀ ਕੁਛ ਫਿਰ ਚੱਲਦਾ ਰਿਹਾ।
ਵਾਹ, ਸਾਰੇ ਧਾਰਮਿਕ ਪ੍ਰੋਜੈਕਟ ਹੀ ਕੱਢੇ ਤੁਸੀਂ।
ਮਤਲਬ ਬਾਬੇ ਦੀ ਕਿਰਪਾ ਦੇ ਨਾਲ ਹੁਣ ਤੱਕ 350 ਦੇ ਕਰੀਬ ਮੇਰੀਆਂ ਕੈਸਟਾਂ ਹੋਣਗੀਆਂ, 350 ਤੋਂ 400 ਦੇ ਵਿੱਚ ਵਿੱਚ। ਔਰ ਮੈਂ ਤੁਹਾਨੂੰ ਹੋਰ ਵਧੀਆ ਦੱਸਾਂ, ਜਦੋਂ ਮੈਂ ਗਾਉਣਾ ਸ਼ੁਰੂ ਕੀਤਾ ਤਾਂ ਮੈਂ ਪੰਜਾਬੀ ਗਾਣੇ ਵੀ ਰਿਕਾਰਡ ਕੀਤੇ। ਮੇਰੇ ਬਹੁਤ ਸਾਰੇ ਪੰਜਾਬੀ ਗੀਤ ਰਿਕਾਰਡ ਹੋਏ ਆ ਮੇਰੀ ਆਪਣੀ ਆਵਾਜ਼ 'ਚ, ਰਿਕਾਰਡ ਵੀ ਹੋਇਆ ਅਤੇ ਪੰਜਾਬ ਦੇ ਜਿੰਨੇ ਟੌਪ ਦੇ ਨਾਮੀ ਕਲਾਕਾਰ ਸੀਗੇ ਉਹਨਾਂ ਨੇ ਵੀ ਕੀਤੇ, ਜਿਵੇਂ ਕੁਲਦੀਪ ਮਾਣਕ ਸਾਹਿਬ ਕਹਿ ਸਕਦੇ, ਸੁਰਿੰਦਰ ਛਿੰਦਾ ਜੀ, ਦੁਰਗਾ ਰੰਗੀਲਾ, ਅਮਰਤਾ ਵਿਰਕ, ਬਹੁਤ ਸਾਰੇ ਕਲਾਕਾਰ ਆ, ਲੰਬੀ ਲਿਸਟ ਆ।
ਅੱਛਾ। ਹੂੰ
ਜਰਨੈਲ ਦੋਸਾਂਝ ਇੰਗਲੈਂਡ ਤੋਂ, ਬਹੁਤ ਨਾਮ ਸੀ, ਸਾਥੀ ਗਰੁੱਪ ਜਸਵੀਰ ਦੋਸਾਂਝ।
ਹੂੰ
ਸੋ ਇੱਦਾਂ ਬਹੁਤ ਸਾਰੇ ਕਲਾਕਾਰਾਂ ਨੇ ਮੇਰੇ ਗੀਤ ਪੰਜਾਬੀ ਵੀ ਰਿਕਾਰਡ ਕੀਤੇ ਆ। ਪਰ ਮੈਂ ਜ਼ਿਆਦਾ ਫੇਮਸ ਹੋ ਗਿਆ ਜਾਂ ਲੋਕਾਂ ਨੇ ਮੈਨੂੰ ਪਸੰਦ ਕੀਤਾ ਧਾਰਮਿਕ ਲਾਈਨ 'ਚ, ਅਤੇ ਤਕਰੀਬਨ ਮੈਂ ਕਹਿ ਸਕਦਾ ਵੀ 4000 ਦੇ ਕਰੀਬ ਮੇਰੇ ਗੀਤ, ਭੇਟਾਂ ਅਤੇ ਕਵਾਲੀਆਂ ਰਿਕਾਰਡ ਹੋ ਚੁੱਕੇ ਆ ਔਰ ਬਹੁਤ ਸਾਰੀਆਂ ਸਟੋਰੀਆਂ ਜਿਹੜੀਆਂ ਉਹਨਾਂ ਦੇ ਵਿੱਚ ਆ, ਸਾਰੇ ਦਰਸ਼ਕ ਜਾਣਦੇ ਨੇ, ਉਹ ਮੇਰੀਆਂ ਆਪਣੀਆਂ ਲਿਖੀਆਂ ਹੋਈਆਂ ਨੇ।
ਹੂੰ
ਖੋਜ ਕੀਤੀ ਮਤਲਬ ਉਹਨਾਂ ਚੀਜ਼ਾਂ ਦੀ।
ਬਿਲਕੁਲ, ਸਾਰਿਆਂ ਨੂੰ ਪਤਾ ਹੀ ਹੈ।
ਹਾਂਜੀ ਹਾਂ।
ਤੁਹਾਡਾ ਪਿਛੋਕੜ ਕਿੱਥੋਂ ਹੈ? ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਹੈ ਸਰਹਾਲਾ ਰਾਣੂਆਂ, ਜਿਹੜਾ ਕਿ ਡਿਸਟ੍ਰਿਕਟ ਨਵਾਂਸ਼ਹਿਰ, ਜਿਹਨੂੰ ਅੱਜ ਕੱਲ੍ਹ ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਆ, ਉਸ ਜ਼ਿਲ੍ਹੇ 'ਚ ਪੈਂਦਾ, ਬੰਗਾ ਬਲੋਕ ਦੇ ਵਿੱਚ ਪੈਂਦਾ। ਸਰਹਾਲਾ ਰਾਣੂਆਂ ਦੇ ਵਿੱਚ ਮੈਂ ਜੰਮਿਆ ਪਲਿਆ। ਉਸ ਤੋਂ ਬਾਅਦ ਮੈਂ ਅੱਜ ਕੱਲ੍ਹ ਆ ਗਿਆ ਫਗਵਾੜੇ। 1997 ਦੇ ਵਿੱਚ ਮੈਂ ਫਗਵਾੜੇ ਰਹਿ ਰਿਹਾ, ਰਾਜਾ ਗਾਰਡਨ ਕਲੋਨੀ ਸਾਡੀ, ਅਤੇ ਇੱਥੇ ਮੈਂ ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰ ਰਿਹਾ।
ਤੁਹਾਡੀ ਫੈਮਿਲੀ ਦੇ ਵਿੱਚੋਂ ਇਸ ਲਾਈਨ 'ਚ ਕੋਈ ਨਹੀਂ ਸੀਗਾ, ਪਰ ਹੁਣ ਤੁਸੀਂ ਆਪਣੇ ਬੇਟੇ ਨੂੰ ਪਾਇਆ ਵਾ, ਮਿਊਜ਼ਿਕ ਡਾਇਰੈਕਟਰ ਦੇ ਨਾਮ ਤੇ ਜਾਣਿਆ ਜਾਂਦਾ ਉਹਨਾਂ ਨੂੰ, ਉਹਨਾਂ ਬਾਰੇ ਦੱਸੋ ਥੋੜ੍ਹਾ।
ਮੇਰਾ ਬੇਟਾ ਵੈਸੇ ਗਾਇਕ ਬਣਨਾ ਚਾਹੁੰਦਾ ਸੀਗਾ, ਪਰ ਤੁਹਾਨੂੰ ਸੱਚ ਦੱਸਾਂ ਤਾਂ ਮੈਂ ਉਹਨੂੰ ਗਾਇਕ ਬਣਨ ਤੋਂ ਰੋਕਿਆ।
ਕਿਉਂ?
ਮੈਂ ਉਹਨੂੰ ਇਸ ਕਰਕੇ ਰੋਕਿਆ ਵੀ ਕਿਉਂਕਿ ਅੱਜ ਕੱਲ੍ਹ ਗਾਇਕੀ ਨਾ ਬੜੀ ਔਖਾ ਜਿਹਾ ਕੰਮ ਹੋ ਗਿਆ। ਸਾਡੀ ਚੰਗੀ ਕਿਸਮਤ ਸੀ ਕਿ ਮੈਂ ਬਣ ਗਿਆ, ਵੀ ਸ਼ਾਇਦ ਇੱਦਾਂ ਨਾ ਹੋਵੇ, ਪਰ ਮੈਂ ਉਹਨੂੰ ਕਿਹਾ ਵੀ ਤੂੰ ਜਿਹੜਾ ਕੰਮ ਹਮੇਸ਼ਾ ਰਹਿਣਾ ਟੈਕਨੀਕਲੀ। ਮੇਰਾ ਬੇਟਾ ਰਿਕਾਰਡਿਸਟ ਬਹੁਤ ਵਧੀਆ, ਸਾਡਾ ਆਪਣਾ ਰਿਕਾਰਡਿੰਗ ਸਟੂਡੀਓ ਵੀ ਆ, Ek Jot films audio video recording studio Phagwara.
ਕਿਸ ਨਾਮ ਤੋਂ ਹੈ ਤੁਹਾਡਾ?
ਮੇਰਾ ਬੇਟਾ ਰਿਕਾਰਡਿਸਟ ਵੀ ਬਹੁਤ ਵਧੀਆ, ਸਾਡਾ ਰਿਕਾਰਡਿੰਗ ਸਟੂਡੀਓ, ਸਾਡਾ ਵੀਡੀਓ ਸਟੂਡੀਓ ਵੀ, ਐਡੀਟਰ ਵੀ ਬਹੁਤ ਵਧੀਆ।
ਆਪਣੇ ਬੇਟੇ ਦਾ ਨਾਮ ਵੀ ਦੱਸੋ।
ਮਨੀਸ਼ ਘੁੱਲਾ।
ਤੁਹਾਨੂੰ ਸਭ ਤੋਂ ਜ਼ਿਆਦਾ ਕੀ ਕੰਮ ਕਰਕੇ ਮਜ਼ਾ ਆਉਂਦਾ? ਐਕਟਿੰਗ, ਸਿੰਗਿੰਗ ਜਾਂ ਡਾਇਰੈਕਸ਼ਨ?
ਸ਼ੌਕੀਆ ਤੌਰ 'ਤੇ ਤਾਂ ਮੈਂ ਸਾਰੇ ਹੀ ਕੰਮ ਕੀਤੇ ਆ। ਲਿਖਣਾ ਉਹਨੂੰ ਮੈਂ ਬਹੁਤ ਪਰਫੈਕਟ ਮੰਨਦਾ ਜਾਂ ਉਹ ਮੈਂ ਬਹੁਤ ਵਧੀਆ ਲੱਗਦਾ।
ਉਹ ਪਸੰਦ।
ਉਹਦਾ ਕਾਰਨ ਕੀ ਆ ਕਿ ਮੈਂ ਆਪਣੇ ਦਿਲ ਦੇ ਵਲਵਲੇ ਜਿਹੜੇ ਆ, ਮੇਰੇ ਜਜ਼ਬਾਤ ਆ, ਉਹਨਾਂ ਨੂੰ ਮੈਂ ਲਿਖ ਕੇ ਪੇਸ਼ ਕਰ ਸਕਦਾ, ਠੀਕ ਨਹੀਂ?
ਹੂੰ ਹੂੰ
ਅਤੇ ਗਾਇਕੀ ਮੈਂ ਜ਼ਿਆਦਾ ਨਹੀਂ ਕੀਤੀ ਹੈਗੀ। ਮੈਂ ਸੰਨ 2000 ਦੇ ਵਿੱਚ ਤਕਰੀਬਨ ਗਾਉਣਾ ਛੱਡ ਦਿੱਤਾ ਸੀ ਸਟੇਜਾਂ 'ਤੇ। ਹੁਣ ਨਹੀਂ ਮੈਂ ਗਾਉਂਦਾ ਜ਼ਿਆਦਾ। ਮੈਂ ਲੋਕ ਮੇਰੀਆਂ ਗੱਲਾਂ ਸੁਣਦੇ ਆ, ਜਿਹੜੀ ਕਹਾਣੀਆਂ ਆ ਉਹਨਾਂ ਨੂੰ ਲੋਕ ਸੁਣਦੇ ਆ, ਕਿਉਂਕਿ ਮੇਰੇ ਨਾਲ ਬਹੁਤ ਅੱਛੇ ਅੱਛੇ ਗਾਇਕ ਨੇ। ਗੁਰਦੇਵ ਦਲਗੀਰ ਹੈ, ਕੇ ਕੁਲਦੀਪ ਹੈ, ਵਿਜੇ ਸਤਾਰਾ, ਜਤਿੰਦਰ ਪਿੰਕੀ ਹੈ।
ਹੂੰ
ਹੁਣ ਇੱਕ ਨਵੀਂ ਕੁੜੀ ਅਸੀਂ ਲਾਂਚ ਕਰ ਰਹੇ ਹਾਂ, ਜੈਸਮੀਨ ਖਾਨ, ਹੈ ਨਾ? ਇੱਦਾਂ ਬਹੁਤ ਸਾਰੇ ਕਲਾਕਾਰ ਨੇ, ਮੋਹਨ ਮਾਹੀ, ਹਰਬੰਸ ਪੱਲਾ, ਬਹੁਤ ਸਾਰੇ ਕਲਾਕਾਰ ਮੇਰੀ ਟੀਮ 'ਚ, ਘੱਟੋ ਘੱਟ 20 ਕਲਾਕਾਰ ਮੇਰੇ ਨਾਲ ਰਹੇ ਨੇ, ਆਏ ਨੇ, ਕਾਮਯਾਬ ਹੋ ਕੇ ਆਪੋ ਆਪਣੇ ਗਰੁੱਪ ਬਣਾ ਕੇ ਚਲਾ ਰਹੇ ਨੇ। ਸੋ ਇਸ ਕਰਕੇ ਫਿਰ ਕੰਮ ਜ਼ਿਆਦਾ ਹੋ ਗਿਆ ਸੀਗਾ। ਜ਼ਿਆਦਾ ਤੁਸੀਂ ਕੁਐਸਚਨ ਕੀਤਾ ਕੀ ਪਸੰਦ, ਮੈਨੂੰ ਹੈਗਾ ਲਿਖਣਾ ਪਸੰਦ। ਮੈਂ ਸਟੋਰੀਆਂ ਵੀ ਆਪੇ ਲਿਖਦਾ, ਡਾਇਲੋਗ, ਸਕਰੀਨ ਪਲੇ ਆਪਣੀ ਮਨ ਮਰਜ਼ੀ ਨਾਲ। ਜਿਹੜੀ ਸਮਾਜ ਦੀ ਤਸਵੀਰ ਆ, ਮੈਂ ਸੋਚਦਾ ਉਹਨੂੰ ਮੈਂ ਬਹੁਤ ਚੰਗੇ ਢੰਗ ਨਾਲ ਆਪਣੇ ਕਲਮ ਦੇ ਨਾਲ ਪੇਸ਼ ਕਰ ਸਕਦਾ, ਲਿਖ ਸਕਦਾ।
ਹੂੰ ਹੂੰ
ਮੈਨੂੰ ਡਾਇਰੈਕਸ਼ਨ ਦਾ ਸ਼ੌਕ ਵੀ ਹੈ ਕਾਫੀ। ਹੁਣ ਤੱਕ ਜਿਹੜੇ ਵੀ ਗੀਤ ਮੈਂ ਰਿਕਾਰਡ ਕਰ ਰਿਹਾ, ਉਹਨੂੰ ਰਿਕਾਰਡਿੰਗ ਵੀ ਮੈਂ ਆਪ ਬੈਠ ਕੇ ਕਰਾਉਣਾ, ਵੀਡੀਓ ਕਿਵੇਂ ਬਣਾਉਣੀ ਹੈ, ਰਿਲੀਜ਼ ਕਿਵੇਂ ਕਰਨਾ, ਮੈਂ ਆਪਣੀ ਮਰਜ਼ੀ ਨਾਲ ਕੰਮ ਕਰਦਾ। ਤੁਸੀਂ ਕਲਾਕਾਰਾਂ ਨੂੰ ਪੁੱਛ ਕੇ ਦੇਖਿਓ, ਅਸੀਂ ਤਾਂ ਕਈ ਵਾਰੀ ਕੋਈ ਗੀਤ ਬਣਾਈਦਾ ਨਾ, ਰਿਕਾਰਡ ਵੀ ਕਰ ਲਈਦਾ, ਉਹ ਬਾਅਦ 'ਚ ਸੁਣੀਦਾ, ਉਹ ਯਾਰ ਇਹ ਨਹੀਂ ਖਰਾ ਲੱਗਾ, ਇਹਨੂੰ ਕੱਟ ਦਿਓ, ਫਿਰ ਦੁਬਾਰਾ ਕਰੋ।
ਹੂੰ।
ਕਈ ਵਾਰੀ ਗੀਤ 8-8, 10-10 ਵਾਰੀ ਇੱਕ ਗੀਤ ਨੂੰ ਅਸੀਂ ਤੋੜ ਦਈਦਾ, ਦੁਬਾਰਾ ਬਣਾਈਦਾ, ਪਰ ਜਦੋਂ ਉਹਨੂੰ ਦੁਬਾਰਾ ਕੀਤਾ ਅਤੇ ਫਿਰ ਗੀਤ ਉਹ ਹਿੱਟ ਗਿਆ ਲੋਕਾਂ 'ਚ।
ਕੰਪੋਜੀਸ਼ਨ ਚੇਂਜ ਕਰਨੀ ਪੈਂਦੀ। ਹੂੰ।
ਫਿਰ ਇਹ ਗੱਲ ਆ, ਮਤਲਬ ਮੈਂ ਸੋਚਦਾ ਵੀ ਲੋਕਾਂ ਦੀ ਭਾਵਨਾ ਦੇ ਨਾਲ ਜੁੜ ਕੇ ਕੰਮ ਕਰੀਏ, ਲੋਕਾਂ ਦੀ ਸੋਚ ਮੁਤਾਬਕ ਕੰਮ ਕਰੀਏ।
ਉਹ ਵੀ ਹੂੰ
40 ਸਾਲ ਦਾ ਸਫ਼ਰ ਕੋਈ ਥੋੜ੍ਹਾ ਨਹੀਂ ਹੁੰਦਾ। ਅੱਜ ਵੀ ਲੋਕ ਬਹੁਤ ਪਿਆਰ ਕਰਦੇ ਨੇ, ਅੱਜ ਵੀ ਮੇਰੇ ਕੋਲ ਬਹੁਤ ਵਧੀਆ ਢੰਗ ਨਾਲ ਪ੍ਰੋਗਰਾਮ ਬੁੱਕ ਹੁੰਦੇ ਨੇ, ਅਸੀਂ ਕਰ ਦਿੰਦੇ, ਲੋਕ ਮੁਹੱਬਤ ਕਰਦੇ ਨੇ।
ਹੂੰ।
ਹਾਂ, ਕਿਤਾਬ
ਜਿਹੜਾ ਭਜਨ ਤੁਹਾਡਾ ਬਹੁਤ ਹਿੱਟ ਗਿਆ, ਰਾਤੋਂ ਰਾਤ ਹੀ ਤੁਸੀਂ ਕਹਿੰਦੇ ਕਿ ਉਸ ਭਜਨ ਨੇ ਤੁਹਾਨੂੰ ਸਟਾਰ ਬਣਾਇਆ ਸੀ। ਉਹ ਭਜਨ ਦੀਆਂ ਦੋ ਲਾਈਨਾਂ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਸੁਣਾਓ।
ਨਹੀਂ ਨਹੀਂ, ਇਹ ਇੱਕ ਭਜਨ ਨਹੀਂ, ਇੱਕ ਭਜਨ ਨਹੀਂ, ਪੂਰੀ ਕੈਸਟ ਹੀ। ਜਿਹੜੇ ਬਾਬਾ ਜੀ ਨੂੰ ਮੰਨਣ ਵਾਲੇ ਨੇ, ਬਾਬਾ ਬਾਲਕ ਨਾਥ ਜੀ ਨੂੰ, ਉਹਨਾਂ ਨੂੰ ਪਤਾ ਗੁਫਾ ਦੇ ਵਾਸੀਆ ਕੈਸਟ ਆਇਆ ਸੀ, ਉਹਨੇ ਕਿੱਡਾ ਰਿਕਾਰਡ ਕਾਇਮ ਕੀਤੇ ਸੀਗੇ।
ਹੂੰ ਹੂੰ
ਸਾਡੇ ਅਲੱਗ-ਅਲੱਗ ਕਲਾਕਾਰ, ਅਸੀਂ ਇੱਕ ਕੈਸਟ 'ਤੇ ਨਾ ਚਾਰ ਪੰਜ ਕਲਾਕਾਰ ਗਾਉਂਦੇ, ਦੋ ਦੋ ਭੇਟਾਂ ਗਾਉਂਦੇ ਹੁੰਦੇ ਸੀਗੇ। ਦੋ ਮੈਂ ਗਾਉਣੀਆਂ, ਮੈਂ ਡਿਊਟ ਜ਼ਿਆਦਾ ਗਾਈਆਂ। ਕੈਸਟਾਂ ਚੱਲੀਆਂ।
ਤੁਸੀਂ ਡਿਊਟ ਕਿਹਨਾਂ ਕਿਹਨਾਂ ਨਾਲ ਗਾਏ ਫਿਰ?
ਸ਼ੀਨਾ ਵਿਰਕ ਕੁੜੀ, ਉਹਦੇ ਨਾਲ ਗਾਇਆ, ਚਰਨਜੀਤ ਚੰਨੀ, ਬਲਜੀਤ ਬਿੰਦੂ, ਅਨੀਤਾ ਵਚਨ ਅਤੇ ਨੀਲਮ ਚੌਹਾਨ, ਜਸਵੀਰ ਕੌਰ, ਪ੍ਰਵੀਨ।
ਆਪਣਾ ਕੋਈ ਫੇਵਰੇਟ ਭਜਨ ਸਾਨੂੰ ਸੁਣਾਓ ਫਿਰ, ਇੱਕ ਭਜਨ ਕਿਹੜਾ ਕੋਈ ਵੀ।
ਸਾਰੇ ਸਾਰੇ ਬਹੁਤ ਐਟਾ। ਮਾਵਾਂ ਵਰਗਾ ਪਿਆਰ ਕੋਈ ਕਰ ਸਕਦਾ ਨਹੀਂ, ਠੀਕ ਨਹੀਂ?
ਇਹੀ ਸੁਣਾ ਦਿਓ।
ਵਸਦਾ ਰਹੇ ਦਰਬਾਰ ਪੀਰ ਨਿਗਾਹੇ ਵਾਲਾ, ਲੱਖ ਦਾਤਾ ਨੇ ਲੱਖਾਂ ਤਾਰੇ, ਤਾਂ ਹੀ ਉਸ ਨੂੰ ਪੂਜਣ ਸਾਰੇ, ਉਹ ਸੱਚੀ ਸਰਕਾਰ, ਪੀਰ ਨਿਗਾਹੇ ਵਾਲਾ ਵਸਦਾ ਰਹੇ ਦਰਬਾਰ। ਪੂਰੀ ਦੁਨੀਆ ਦੇ ਵਿੱਚ ਹਿੱਟ ਆ, ਫੁੱਲਾਂ ਦੀ ਵਰਖਾ ਹੋ ਰਹੀ ਹੈ ਮੇਰੇ ਬਾਬੇ ਦੇ ਦਰਬਾਰ।
ਜਿੱਦਾਂ ਸਰ ਤੁਸੀਂ ਬਹੁਤ ਸਾਰੀਆਂ ਫਿਲਮਾਂ ਖੁਦ ਲਿਖੀਆਂ, ਖੁਦ ਡਿਜ਼ਾਈਨ ਕੀਤੀਆਂ, ਖੁਦ ਹੀ ਉਹਨਾਂ ਨੂੰ ਐਡਿਟ ਕੀਤਾ, ਖੁਦ ਹੀ ਉਹ 'ਚ ਐਕਟ ਕੀਤਾ, ਖੁਦ ਡਾਇਰੈਕਟ ਕੀਤਾ, ਤੇ ਉਹਨਾਂ ਦੇ ਵਿੱਚੋਂ ਕੋਈ ਇੱਦਾਂ ਦਾ ਡਾਇਲੋਗ ਜਿਹੜਾ ਤੁਹਾਡਾ ਆਪਣਾ ਫੇਵਰੇਟ ਹੋਵੇ, ਕੋਈ ਵਿਲਨ ਰੋਲ ਕੀਤਾ ਹੋਵੇ?
ਵੈਸੇ ਤਾਂ ਤੁਹਾਨੂੰ ਦੱਸਿਆ ਨਾ, ਚਿਮਟੇ ਵਾਲਾ ਜੋਗੀ ਫਿਲਮ ਆਈ ਸੀ, ਉਹ ਸਾਰੀ ਮੈਂ ਉੱਥੇ ਮੈਂ ਵਿਲਨ ਹੀ ਕੀਤਾ ਸੀਗਾ, ਮਤਲਬ ਸ਼ਰਾਬੀ ਕਬਾਬੀ ਦਾ ਰੋਲ ਕੀਤਾ ਸੀ। ਐਂਡ ਉਹਦਾ ਬਹੁਤ ਵਧੀਆ ਸੀ। ਉਹਦੇ ਵਿੱਚ ਕੁੜੀ ਬਾਬਾ ਜੀ ਦੇ ਮੰਦਰ ਤੋਂ ਮੱਥਾ ਟੇਕ ਕੇ ਆਉਂਦੀ ਹੈ ਹੀਰੋਇਨ ਸਾਡੀ, ਮੈਂ ਉਹਦੀ ਬਾਂਹ ਫੜਦਾ, "ਐ ਕੁੜੀਏ ਰੁਕ", ਉਹਦਾ ਥਾਲੀ ਹੁੰਦੀ ਪ੍ਰਸ਼ਾਦ ਲਈ, ਮੈਂ ਉਹ 'ਚ ਹੱਥ ਮਾਰਦਾ, ਪ੍ਰਸ਼ਾਦ ਰੱਖ ਲੈਂਦਾ।
ਹੂੰ
ਉਹ ਜਿਹੜੇ ਬਾਬੇ ਦੀਆਂ ਤੂੰ ਗੱਲਾਂ ਕਰਦੀ ਐ ਨਾ, ਆ ਮੈਂ ਦੇਖਦਾ ਤੇਰਾ ਬਾਬਾ ਹੁਣ ਮੇਰੇ ਕੋਲੋਂ ਤੈਨੂੰ ਕਿੱਦਾਂ ਬਚਾਉਂਦਾ।
ਹੂੰ
ਤੁਹਾਨੂੰ ਸਹੀ ਦੱਸਾਂ, ਮੈਨੂੰ ਡਾਇਲੋਗ ਇੰਨੇ ਯਾਦ ਨਹੀਂ, ਲਿਖਿਆ ਤਾਂ ਬਹੁਤ ਕੁਝ, ਯਾਦ ਤਾਂ ਮੈਨੂੰ ਆਪਣੀ ਕੋਈ ਭੇਟ ਵੀ ਹੈ ਨਹੀਂ ਗੀ।
<laughs> ਇੱਦਾਂ ਹੀ ਹੋ ਜਾਂਦਾ।
ਮੈਂ ਅਕਸਰ ਕਹਿੰਦਾ ਹੁੰਦਾ, ਜਦੋਂ ਸਟੇਜ 'ਤੇ ਜਾਂਦੇ ਹਾਂ ਨਾ, ਕਈ ਵਾਰ ਸਾਡੇ ਜਿਹੜੇ ਦਰਸ਼ਕ ਹੁੰਦੇ, ਸਰੋਤੇ ਹੁੰਦੇ ਆ, ਉਹ ਕਹਿੰਦੇ ਭਾਜੀ ਉਹ ਫਲਾਨੀ ਭੇਟ, ਅਤੇ ਮੈਂ ਕਈ ਵਾਰ ਕਹਿੰਦਾ ਹੁੰਦਾ ਯਾਰ ਇਹ ਭੇਟ ਸਾਡੀ ਨਹੀਂ, ਉਹ ਕਹਿੰਦੇ ਭਾਜੀ ਤੁਹਾਡੀ ਆ ਫਲਾਨੀ ਕੈਸਟ 'ਚ ਆ। ਉਹ ਆਪ ਮੈਨੂੰ ਮੂਹਰੋਂ ਗਾ ਕੇ ਦੱਸ ਦਿੰਦੇ, ਸਾਨੂੰ ਪਤਾ ਨਹੀਂ ਹੁੰਦਾ।
ਹਾਂ, ਤੁਹਾਨੂੰ ਆਉਂਦੀ।
ਫਿਰ ਮੈਂ ਕਾਪੀ ਫਟਾਫਟ ਫਰੋਲੀ ਦੀ ਆ, ਉਹ ਹਾਂ ਯਾਰ ਠੀਕ ਆ। ਬਹੁਤ ਸੁਪਰ ਡੁਪਰ ਹਿੱਟ ਸਾਡੀਆਂ ਐਟਮਾਂ ਆ। ਉਹ ਫਿਰ ਜਦੋਂ 2-3 ਘੰਟੇ ਪ੍ਰੋਗਰਾਮ 'ਚ ਉਹ ਹੀ ਗਾ ਗੂ ਲਈਦੀਆਂ। ਕੁਛ ਗਾਣੇ ਇੱਦਾਂ ਦੇ ਜਿਹੜੇ ਬਹੁਤ ਘੱਟ ਗਾਏ ਜਾਂਦੇ, ਫਿਰ ਚੇਤੇ ਵੀ ਨਹੀਂ ਰਹਿੰਦਾ, ਕੋਈ ਫਰਮਾਇਸ਼ ਲੋਕੀ ਕਰਦੇ ਆ।
ਹੂੰ
ਸਾਡੇ 'ਚ ਕੁੜੀ ਹੈ ਜੀ ਜਤਿੰਦਰ ਪਿੰਕੀ, ਉਹ ਬਹੁਤ ਅੱਛੀ ਗਾਇਕ, ਉਹਨੂੰ 26 ਸਾਲ ਹੋ ਗਏ ਮੇਰੇ ਨਾਲ ਅਤੇ ਉਹ ਇੰਨਾ ਵਧੀਆ ਗਾਉਂਦੀ ਆ।
ਹੂੰ ਹੂੰ
ਮਤਲਬ ਮੇਰੀਆਂ ਜਿੰਨੀਆਂ ਫਿਲਮਾਂ, ਮੇਰਾ ਖਿਆਲ ਵੀ 25-26 ਸਾਲਾਂ ਵਿੱਚ ਜਿੰਨੀਆਂ ਹੁਣ ਬਾਅਦ 'ਚ ਆਈਆਂ, ਉਹਦੇ ਵਿੱਚ ਭੇਟਾਂ ਫੀਮੇਲ ਜ਼ਿਆਦਾ ਫਿਰ ਉਹਨੇ ਗਾਈਆਂ ਅਤੇ ਉਹਨੇ ਐਕਟਿੰਗ ਵੀ ਬਾ ਕਮਾਲ ਕੀਤੀ।
ਹੂੰ ਹੂੰ
ਤੁਸੀਂ ਕੋਈ ਫਿਲਮ ਦੇਖੋ, ਸਿੱਧ ਯੁੱਗ ਦੀ ਅਮਰ ਕਹਾਣੀ ਦੇਖੋ, ਉਹਨੇ ਰਤਨੋ ਦਾ ਰੋਲ ਕੀਤਾ, ਕਿਆ ਬਾਤਾਂ। ਜਿਹੜਾ ਧੀਕੇ ਦੀ ਸਾਡੇ ਸੱਸ ਦਾ ਰੋਲ ਕੀਤਾ, ਬਹੁਤ ਵਧੀਆ। ਮਤਲਬ ਇੱਦਾਂ ਜਿੰਨੀਆਂ ਵੀ ਸਾਡੀਆਂ ਫਿਲਮਾਂ ਆਈਆਂ ਉਹਦੇ ਵਿੱਚ ਉਹਨੇ ਬਹੁਤ ਅੱਛਾ ਕੀਤਾ, ਬਹੁਤ ਅੱਛੀ ਹੈ। ਵੈਸੇ ਐਕਟਰ ਤਾਂ ਸਾਰੇ ਹੀ ਵਧੀਆ ਆਪੋ ਆਪਣੀ ਜਗ੍ਹਾ 'ਤੇ।
ਹੂੰ
ਨਾਲੇ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਬਹੁਤ ਵੱਡੇ ਸਟਾਰ ਹਾਂ, ਅਸੀਂ ਜਿੰਨਾ ਕੁ ਸਾਡੇ ਕਲਾਕਾਰਾਂ ਨੂੰ ਆਉਂਦਾ ਅਸੀਂ ਆਪਣੇ ਢੰਗ ਨਾਲ ਕਰਦੇ, ਲੋਕਾਂ ਨੇ ਉਹਨੂੰ ਪਸੰਦ ਕੀਤਾ, ਬਸ ਸਾਡੀ ਚੀਜ਼ ਹਿੱਟ ਹੋਈ ਆ ਮਾਰਕੀਟ ਦੇ ਵਿੱਚ।
ਹੂੰ ਤੁਹਾਨੂੰ ਕੀ ਲੱਗਦਾ ਹੁਣ ਤੱਕ ਦਾ ਜਿਹੜਾ ਕਿ ਆਪਣੀ ਇੰਡਸਟਰੀ ਦੇ ਵਿੱਚ ਕੋਈ ਕੌੜਾ ਸੱਚ ਕੀ ਹੈ?
ਕੌੜਾ ਸੱਚ ਬਸ ਜਿਹੜਾ ਤੁਸੀਂ ਪਲ ਸੀ ਜੀ ਲਿਆ ਜੀ, ਇਹੀ ਠੀਕ ਆ। ਬਾਕੀ ਬੜਾ ਕੁਛ ਹੁੰਦਾ, ਮੇਰੇ ਨਾਲ ਵੀ ਬੜਾ ਕੁਛ ਹੋਇਆ, ਡਰਾਮੇਬਾਜ਼ੀਆਂ, ਉੱਪਰੋਂ ਕੁਝ ਹੋਰ, ਵਿੱਚੋਂ ਕੁਝ ਹੋਰ, ਇੱਦਾਂ ਦੇ ਬੰਦਿਆਂ ਨਾਲ ਵੀ ਮੇਰਾ ਵਾਹ ਪਿਆ। ਪਰ ਫਿਰ ਮੇਰੀ ਆਦਤ ਆ, ਮੈਂ ਕਹਿੰਦਾ ਚੰਗਾ ਭਰਾਵਾ, ਜੇ ਤੇਰਾ ਨਹੀਂ ਜੀਅ ਕਰਦਾ ਤੂੰ ਆਪਣੀ ਜ਼ਿੰਦਗੀ ਜੀ, ਮੈਂ ਆਪਣੀ ਜ਼ਿੰਦਗੀ ਜੀ ਲੈਂਦਾ।
ਹੂੰ ਹੂੰ
ਠੀਕ ਨਹੀਂ? ਮਤਲਬ ਦਿਖਾਵੇਬਾਜ਼ੀ ਬਹੁਤ ਆ, ਅਸਲੀਅਤ ਕਈ ਵਾਰੀ ਉਹ ਹੁੰਦੀ ਨਹੀਂ।
ਕੁਛ ਹੋਰ ਹੀ ਹੁੰਦੀ।
ਠੀਕ ਨਹੀਂ?
ਹੂੰ
ਮੇਰਾ ਕੰਮ ਹੈ, ਮੈਂ ਆਪਣਾ ਕਰਮ ਕਰਨਾ, ਮੈਂ ਕਰੀ ਜਾ ਰਿਹਾ, ਹਜੇ ਤੱਕ ਕਰੀ ਜਾ ਰਿਹਾ।
ਹੂੰ
ਮੈਨੂੰ ਕਿਸੇ 'ਤੇ ਗਿਲਾ ਸ਼ਿਕਵਾ ਨਹੀਂ, ਰੱਬ ਉਹਨਾਂ ਨੂੰ ਵੀ ਖੁਸ਼ ਰੱਖੇ, ਤੰਦਰੁਸਤ ਰੱਖੇ, ਮੇਰੀਆਂ ਦੁਆਵਾਂ ਅਤੇ ਸ਼ੁਭ ਇੱਛਾਵਾਂ ਉਹਨਾਂ ਦੇ ਨਾਲ ਨੇ। ਕਿਉਂਕਿ ਜਦੋਂ ਅਸੀਂ ਸੀ ਤਾਂ ਵਧੀਆ, ਮਤਲਬ ਮੇਰੀ ਇੱਕ ਸੋਚ ਹੈ ਵੀ ਜਦੋਂ ਵੀ ਮਿੱਤਰਾਂ ਮਿਲਣਾ, ਕਦੋਂ ਨੀਵੀਂ ਪਾ ਕੇ ਨਾ ਮਿਲਣਾ ਪਵੇ, ਐਨ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੀਏ, ਮਿਲੀਏ, ਕੰਮ ਆਪਾਂ ਕਰੀਏ ਭਾਵੇਂ ਨਾ ਕਰੀਏ।
ਮਤਲਬ ਕਿ ਤੁਸੀਂ ਨਹੀਂ ਕਦੀ ਵੀ ਕਿਸੇ ਦਾ ਮਾੜਾ ਚਾਹਿਆ। ਤੇ ਜਦੋਂ ਤੁਸੀਂ ਸਰ ਲਾਈਵ ਸਟੇਜ ਪਰਫਾਰਮ ਕਰਦੇ ਆ, ਉਹਦਾ ਤਾਂ ਕੋਈ ਹੈਪੀ ਮੂਮੈਂਟ ਹੋਏਗਾ ਤੁਹਾਡਾ, ਕੋਈ ਯਾਦਗਾਰ ਪਲ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਹਰ ਵੇਲੇ ਤੁਹਾਡੀ ਅੱਖਾਂ ਅੱਗੇ ਆਉਂਦਾ ਹੋਵੇ, ਯਾਦ ਆਉਂਦਾ ਹੋਵੇ ਮਾਈਂਡ 'ਚ, ਤੇ ਤੁਹਾਨੂੰ ਉਹ ਚੀਜ਼ ਵਧੀਆ ਲੱਗਦੀ ਹੋਵੇ ਕਿ ਉਹ ਪਲ ਸੀਗਾ ਔਰ ਬਹੁਤ ਮਜ਼ੇਦਾਰ ਸੀਗਾ ਪਲ।
ਬਾਬਾ ਬਾਲਕ ਨਾਥ ਦੀ ਗੁਫਾ 'ਤੇ ਪ੍ਰੋਗਰਾਮ ਕਰ ਰਹੇ ਸੀਗੇ ਅਤੇ ਉੱਥੇ ਦੁਨੀਆ ਬੜੀ ਇਕੱਠੀ ਹੋਈ ਸੀ, ਬਹੁਤ ਜ਼ਿਆਦਾ।
ਹੂੰ ਹੂੰ
ਅਤੇ ਅਜੇ ਅਸੀਂ ਇੱਕੋ ਹੀ ਭੇਟ ਗਾਈ ਸੀ, ਫੁੱਲਾਂ ਦੀ ਵਰਖਾ ਹੋ ਰਹੀ ਹੈ ਮੇਰੇ ਬਾਬੇ ਦੇ ਦਰਬਾਰ 'ਤੇ, ਹੈ ਨਾ, ਗੁਫਾ 'ਤੇ ਬਾਬਾ ਬਾਲਕ ਨਾਥ ਜੀ ਦੇ ਕਰ ਰਹੇ ਸੀ।
ਹੂੰ
ਉੱਥੇ ਨਾ ਸੰਗਤ ਵਿੱਚੋਂ ਇੱਕ ਬੁੜੀ ਪੁਰਾਣੇ ਜਿਹੇ ਕੱਪੜੇ ਪਾਏ ਅਤੇ ਉਹ ਉੱਠ ਕੇ ਸਾਡੇ ਸਟੇਜ ਵੱਲ ਨੂੰ ਆ ਰਹੀ ਹੈ, ਪਰ ਮੂਹਰੇ ਜਿਹੜਾ ਪ੍ਰਬੰਧਕ ਸੀ ਉਹ ਰੋਕ ਰਿਹਾ, ਉਹਨੂੰ ਆਉਣ ਨਾ ਦੇਣ।
ਹੂੰ ਹੂੰ
ਮੈਂ ਕਿਹਾ ਚੱਲ ਆ ਲੈਣ ਦਿਓ, ਕੋਈ ਗੱਲ ਨਹੀਂ। ਉਹ ਮਾਤਾ ਸਟੇਜ 'ਤੇ ਆ ਗਈ ਅਤੇ ਮੇਰੇ ਨਾ ਪੈਰੀਂ ਹੱਥ ਲਾਉਣ ਲੱਗ ਪਈ, ਮੈਨੂੰ ਜੱਫੀ ਪਾ ਲਈ। ਅਤੇ ਕੀ ਹੋਇਆ, ਉਹਨੇ ਆਪਣੀ ਚੁੰਨੀ ਦੀ ਲੜ 'ਚੋਂ ਨਾ ਇੱਕ 500 ਦਾ ਨੋਟ ਕੱਢਿਆ, ਕਹਿੰਦੀ ਮੈਂ ਤੁਹਾਨੂੰ ਦੇਣਾ ਸੀਗਾ। ਕਹਿੰਦੀ ਮੈਂ ਤੁਹਾਡੀਆਂ ਕੈਸਟਾਂ ਸੁਣੀਆਂ ਸੀ ਅਤੇ ਮੈਂ ਸੁੱਖਣਾ ਸੁੱਖੀ ਸੀ ਵੀ ਜੇ ਕਿਤੇ ਮੇਰੇ ਪੁੱਤ ਹੋ ਜਾਵੇ ਨਾ ਤਾਂ ਮੈਂ ਘੁੱਲਾ ਸਰਹਾਲੇ ਵਾਲਾ ਆਪਣੇ ਪ੍ਰੋਗਰਾਮ 'ਤੇ ਸੱਦਾਂਗੀ, ਇਹਨਾਂ ਨੂੰ ਮਿਲਾਂਗੀ। ਕਹਿੰਦੀ ਮੇਰੇ ਪੁੱਤ ਤਾਂ ਹੋ ਗਿਆ, ਪਰ ਤੁਹਾਨੂੰ ਮਿਲਣ ਦਾ ਸਬੱਬ ਨਹੀਂ ਮਿਲ ਸਕਿਆ, ਪ੍ਰੋਗਰਾਮ ਕਰਨ ਦਾ ਸਬੱਬ ਨਹੀਂ ਬਣ ਸਕਿਆ, ਕਿਉਂਕਿ ਸਾਡੇ ਗਰੀਬੀ ਸੀਗੀ ਬਹੁਤ ਜ਼ਿਆਦਾ ਅਤੇ ਅਸੀਂ ਇੰਨੇ ਜੋਗੇ ਹੋਏ ਨਹੀਂ।
ਹੂੰ
ਸਾਨੂੰ ਮੈਂ ਜਦੋਂ ਸੋਚਦੀ ਸੀ ਉਦੋਂ ਲੋਕ ਕਹਿੰਦੇ ਸੀ ਘੁੱਲਾ ਇੰਨੇ ਪੈਸੇ ਮੰਗਦਾ, ਘੁੱਲਾ ਇੰਨੇ ਪੈਸੇ ਲੈਂਦਾ, ਹੈ ਨਾ, ਧਿਆਨ ਸੀਗੀ।
ਹੂੰ
ਕਹਿੰਦੀ ਅੱਜ ਮੈਂ ਤੁਹਾਡੇ ਇੱਥੇ ਦਰਸ਼ਨ ਕੀਤੇ, ਮੇਰਾ ਮਨ ਬਹੁਤ ਖੁਸ਼ ਹੈ ਵੀ ਆਹ 500 ਰੁਪਈਆ ਮੈਂ, ਉਹ ਕਹਿੰਦੀ ਕਿੰਨੇ ਸਾਲਾਂ ਦਾ ਇਹ ਚੁੰਨੀ ਦੇ ਲੜ ਬੰਨ੍ਹਿਆ ਅਤੇ ਮੈਂ ਤੁਹਾਨੂੰ ਦੇਣਾ।
ਸਾਂਭ ਕੇ ਰੱਖਿਆ।
ਅਤੇ ਮੈਂ ਯਕੀਨ ਕਰੋ, ਮਤਲਬ ਮੇਰੇ ਅੱਖਾਂ 'ਚ ਅੱਥਰੂ ਆ ਗਏ, ਸਾਡੇ ਐ ਸੁੰਨ ਛਾ ਗਈ। ਉਦੋਂ ਬਾਬਾ ਰਜਿੰਦਰ ਗਿਰੀ ਜੀ ਉਹ ਵੀ ਬੈਠੇ ਸਾਈਡ 'ਤੇ, ਸਾਰੀ ਦੁਨੀਆ ਚੁੱਪ ਛਾ ਗਈ। ਅਤੇ ਮੈਂ ਉਹਨਾਂ ਤੋਂ ਕਿਹਾ ਮਾਤਾ ਜੀ, ਕਹਿੰਦੀ ਅੱਜ ਮੇਰਾ ਜੀਣਾ ਸਫਲ ਹੋ ਗਿਆ। ਕਹਿੰਦੀ ਮੈਂ ਸੋਚਦੀ ਕਿਤੇ ਮੈਂ ਮਰ ਨਾ ਜਾਵਾਂ ਵੀ ਘੁੱਲੇ ਸਰਹਾਲੇ ਵਾਲੇ ਨੂੰ ਮਿਲੇ ਤੋਂ ਬਿਨਾਂ, ਇਹ ਮੈਂ ਪੈਸੇ ਦੇਣੇ ਆ।
ਹਾਏ, ਇੰਨਾ ਪਿਆਰ ਸੀਗਾ।
ਅਤੇ ਹਾਂਜੀ, 5-10 ਮਿੰਟ, ਇਹ ਬਹੁਤ ਲੋਕਾਂ ਨੂੰ ਪਤਾ ਇਸ ਗੱਲ ਦਾ, 5-10 ਮਿੰਟ ਚੁੱਪ ਛਾ ਗਈ। ਅਤੇ ਮੈਂ ਕਿਹਾ ਬਾਬਾ ਜੀ ਬੈਠੇ ਨੇ, ਉਹਨਾਂ ਦੇ ਚਰਨਾਂ ਵਿੱਚ ਪੈਸੇ ਜਾ ਕੇ ਚੜ੍ਹਾ ਦਿਓ, ਤੁਹਾਡਾ ਜਿਹੜੇ ਬਾਬੇ ਚੌਂਕੀ ਲਾਉਣੀ ਸਫਲ ਹੀ ਹੋ ਗਏ ਮਾਤਾ ਜੀ, ਤੁਸੀਂ ਮੈਨੂੰ ਮਿਲ ਲਿਆ, ਮੈਂ ਤੁਹਾਨੂੰ ਮਿਲ ਲਿਆ, ਠੀਕ ਨਹੀਂ।
ਹੂੰ।
ਅਤੇ ਬਸ ਉਹ ਮਤਲਬ ਮੈਨੂੰ ਗੱਲ ਕਦੇ ਨਹੀਂ ਭੁੱਲਦੀ। ਇੱਦਾਂ ਦੀਆਂ ਗੱਲਾਂ ਮੇਰੀ ਲਾਈਫ 'ਚ ਬਹੁਤ ਹੋਈਆਂ, ਬਹੁਤ ਜ਼ਿਆਦਾ ਹੋਈਆਂ। ਲੋਕ ਤਾਂ ਨਿਆਜ਼ਾਂ ਲੈ ਕੇ ਆ ਜਾਂਦੇ ਆ, ਪ੍ਰਸ਼ਾਦ ਆ ਜਾਂਦੇ ਚੜ੍ਹਾਉਣ, ਅਸੀਂ ਬਾਬਾ ਜੀ ਨੂੰ ਮਿਲਣਾ।
ਚਲੋ ਉਸ 'ਚ ਤੁਹਾਡੇ ਜਿਹੜੇ ਤੁਸੀਂ ਇੱਦਾਂ ਦੇ ਭਜਨ ਗਾਏ ਆ, ਭੇਟਾਂ ਇੱਦਾਂ ਦੀਆਂ ਕੱਢੀਆਂ ਵਾ, ਉਹਨਾਂ ਕਰਕੇ ਤੁਹਾਨੂੰ ਉਹ ਇੰਨੀ ਵੱਡੀ ਮਹਾਨ ਤੁਹਾਨੂੰ ਇੱਕ ਸ਼ਖਸੀਅਤ ਦੇ ਤੌਰ 'ਤੇ ਲੋਕ ਜਾਣਦੇ ਆ, ਤੁਹਾਡੀ ਇੰਨੀ ਪੂਜਾ ਕਰਦੇ ਆ, ਇੰਨੀ ਜਿੱਦਾਂ ਮੰਨਦੇ ਆ ਤੁਹਾਨੂੰ, ਪੂਜਦੇ ਆ।
ਮਤਲਬ ਹਾਂ, ਜਦੋਂ ਜਦੋਂ ਹਾਂਜੀ, ਜਦੋਂ ਅਸੀਂ ਸ਼ੁਰੂ ਕੀਤਾ, ਅਸਲ ਵਿੱਚ ਸ਼ੁਰੂਆਤ ਤਾਂ ਅਸੀਂ ਕੀਤੀ ਇਹਨਾਂ ਭੇਟਾਂ ਦੀ, ਅਤੇ ਲੋਕ ਲੱਖਾਂ ਨਹੀਂ ਕਰੋੜਾਂ ਲੋਕ ਇਸ ਚੀਜ਼ ਨਾਲ ਧਾਰਮਿਕ ਲਾਈਨ ਨਾਲ ਜੁੜ ਗਏ।
ਹੂੰ
ਬਹੁਤ ਸਾਰੇ ਮੈਨੂੰ ਹਜ਼ਾਰਾਂ ਬੰਦੇ ਇੱਦਾਂ ਦੇ ਮਿਲੇ ਜਿਹਨੇ ਕਿਹਾ, ਘੁੱਲੇ ਭਾਜੀ ਤੁਹਾਡੀਆਂ ਸਾਡੇ ਘਰ 'ਚ ਜਦ ਤੋਂ ਕੈਸਟਾਂ ਵੱਜਣ ਲੱਗੀਆਂ, ਸਾਡੇ ਘਰ ਦੇ ਸ਼ਰਾਬ ਪੀਣੀ ਛੱਡ ਗਏ, ਸਾਡੇ ਘਰ ਦਾ ਆਹ ਕੁਛ ਚੇਂਜ ਹੋ ਗਿਆ, ਸਾਡੇ ਘਰ ਦੇ ਇੱਦਾਂ ਮੰਨਣ ਲੱਗ ਗਏ, ਅਸੀਂ ਵੀ ਬਾਬਾ ਜੀ ਨੂੰ ਜਾਣਨ ਲੱਗ ਪਏ, ਅਸੀਂ ਆਉਣ ਲੱਗ ਪਏ।
ਵਾਹ!
ਬਹੁਤ, ਇੱਕ ਨਹੀਂ ਬਹੁਤ
ਹੈਪੀ ਮੂਮੈਂਟਸ ਵੀ ਦੱਸੋ ਸਾਨੂੰ, ਕੋਈ ਇੱਦਾਂ ਦਾ ਹੋਇਆ ਹੋਣਾ ਤੁਹਾਡੇ ਨਾਲ।
ਸਾਰੀ ਖੁਸ਼ੀ ਵਾਲੀਆਂ ਗੱਲਾਂ ਜਦ ਲੋਕ ਬੁਲਾਉਂਦੇ ਆ, ਪਿਆਰ ਕਰਦੇ ਆ, ਠੀਕ ਨੇ, ਅਤੇ ਖੁਸ਼ੀ ਬਹੁਤ ਹੁੰਦੀ।
ਹੂੰ
ਕਈ ਵਾਰੀ ਮੈਂ ਜਦੋਂ ਪ੍ਰੋਗਰਾਮ ਕਰਨ ਜਾਂਦਾ ਤਾਂ ਬੜੀ ਹੈਰਾਨੀ ਹੁੰਦੀ ਹੈ, ਲੋਕ ਘਰ ਦੇ ਵਿੱਚ ਸਾਰੇ ਪਰਿਵਾਰ ਖੜ੍ਹਾ ਹੁੰਦਾ, ਉਹ ਤੇਲ ਚੋਂਦੇ ਆ, ਹਾਰ ਪਾਉਂਦੇ ਆ ਸਾਡਿਆਂ ਗਲਾਂ ਦੇ ਵਿੱਚ, ਬੜੇ ਪਿਆਰ ਦੇ ਨਾਲ ਅੰਦਰ ਲਿਜਾਂਦੇ ਆ।
ਹੂੰ
ਅਤੇ ਕਈ ਵਾਰ ਜਿੱਥੇ ਉਹਨਾਂ ਦੀ ਮੱਥਾ ਟੇਕਣ ਵਾਲੀ ਜਗ੍ਹਾ ਹੁੰਦੀ, ਮੈਨੂੰ ਉੱਥੇ ਲਿਜਾ ਕੇ ਬਿਠਾਉਂਦੇ ਆ। ਇਹ ਤੋਂ ਵੱਡੀਆਂ ਗੱਲਾਂ ਕੀ ਹੋ ਸਕਦੀਆਂ ਜ਼ਿੰਦਗੀ ਦੇ ਵਿੱਚ?
ਹੂੰ
ਦੇਖੋ, ਜਿਹੜੇ ਨਵੇਂ ਮੁੰਡੇ ਕੁੜੀਆਂ ਉਹ ਤਾਂ ਨਹੀਂ ਸ਼ਾਇਦ ਇੰਨਾ ਕਰਦੇ, ਪਰ ਸਾਨੂੰ ਜਿਹੜੇ ਬੁਲਾਉਂਦੇ ਨੇ ਉਹੀ ਲੋਕ ਨੇ, ਉਹ ਜਿਹੜੇ 40-50 ਸਾਲ ਦੀ ਉਮਰ ਦੇ ਨੇ ਜਾਂ ਉਹਨਾਂ ਪਰਿਵਾਰਾਂ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਬਾਬਾ ਜੀ ਪ੍ਰਤੀ ਜਾਂ ਪੀਰਾਂ ਪ੍ਰਤੀ ਧਾਰਮਿਕ ਆਸਥਾ ਹੈਗੀ ਜਿਹਨਾਂ ਦੀ।
ਹੂੰ। ਮੈਂ ਖੁਦ ਦੱਸਦੀ ਹਾਂ, ਮੈਂ ਵੀ ਮਤਲਬ ਬਹੁਤ ਛੋਟੀ ਹੁੰਦੀ ਸੀ, ਮੈਂ ਤੁਹਾਨੂੰ ਉਦੋਂ ਦੀ ਸੁਣਦੀ ਆ ਰਹੀ ਹਾਂ।
ਅਤੇ ਜਦੋਂ ਅਸੀਂ ਸ਼ੁਰੂ ਹੋਏ ਨਾ, ਅਤੇ ਪੀਰ ਨਿਗਾਹਾ ਇੱਕ ਛੋਟਾ ਜਿਹਾ ਮਤਲਬ ਦਰਬਾਰ ਸੀ, ਇਕੱਲਾ ਬਰਾਂਡਾ ਜਿਹਾ ਹੁੰਦਾ ਜਗ੍ਹਾ ਸੀ ਇਕੱਲੀ, ਉਜਾੜ ਸੀ, ਜੰਗਲ ਸੀ, ਕੋਈ ਦੁਕਾਨ ਨਹੀਂ ਸੀ ਉੱਥੇ, ਕੋਈ ਸਰਾਂ ਨਹੀਂ, ਕੋਈ ਕੁਛ ਨਹੀਂ ਸੀ।
ਹੂੰ ਹੂੰ ਹੂੰ
ਇਹ ਸਾਰਾ ਕੁਛ 1990 ਤੋਂ ਬਾਅਦ ਮੇਰੀਆਂ ਕੈਸਟਾਂ ਤੋਂ ਬਾਅਦ ਹੋਇਆ।
ਹੂੰ
ਭਾਵੇਂ ਉੱਥੇ ਜਾ ਕੇ ਕਿਸੇ ਦੁਕਾਨਦਾਰ ਨੂੰ ਪੁੱਛ ਕੇ ਦੇਖ ਲਿਓ, ਜਿਹੜਾ ਅੱਜ ਦਰਬਾਰ ਐਡਾ ਵੱਡਾ ਬਣਿਆ ਨਾ, ਇਹ ਮੇਰੀਆਂ ਕੈਸਟਾਂ ਤੋਂ ਬਾਅਦ ਹੀ ਸਾਰਾ ਕੁਛ ਹੋਇਆ।
ਹੂੰ।
ਅਤੇ ਬਾਬੇ ਬਾਲਕ ਨਾਥ ਜਿਹੜੀ ਗੁਫਾ ਆ, ਮੈਂ 1975 ਤੋਂ ਬਾਬਾ ਜੀ ਦੀ ਗੁਫਾ 'ਤੇ ਜਾਂਦਾ, ਐਤਕੀ 49ਵੀਂ ਯਾਤਰਾ ਸੀ, 49 ਸਾਲ ਮੈਨੂੰ ਲਗਾਤਾਰ ਜਾਂਦੇ ਹੋਏ ਬਾਬੇ ਦੇ ਸੰਗ ਦੇ ਨਾਲ।
ਵਾਹ! ਹੂੰ ਹੂੰ
ਉਦੋਂ ਮੈਂ ਗੱਲ ਕਰਨ ਲੱਗਾ ਵੀ ਚਰਨ ਗੰਗਾ ਇੱਕ ਦਰਿਆ ਹੁੰਦਾ ਸੀ ਉਦੋਂ, ਜਦੋਂ ਦੀ ਮੈਂ ਗੱਲ ਕਰਦਾ, ਉੱਥੇ ਧੂਣਾ ਲਾਉਂਦੇ ਹੁੰਦੇ ਸੀਗੇ ਅਤੇ ਉੱਥੇ ਇੱਕ ਡੰਡੀ ਚੜ੍ਹਦੀ ਸੀ ਸਿੱਧੀ ਉੱਪਰ ਨੂੰ, ਕੋਈ ਸੜਕਾਂ ਸੁੜਕਾਂ ਨਹੀਂ ਸੀ ਹੁੰਦੀਆਂ ਪੱਕੀਆਂ।
ਹੂੰ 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 ਹੂੰ।
ਅਤੇ ਮੇਰੇ ਦੇਖਦਿਆਂ ਦੇਖਦਿਆਂ ਐਡਾ ਵੱਡਾ ਵਿਸ਼ਾਲ ਸ਼ਾਹ ਤਲਾਈ ਇੱਕ ਸ਼ਹਿਰ ਬਣ ਗਿਆ, ਉੱਥੇ ਐਡੇ ਐਡੇ ਰੈਸਟੋਰੈਂਟ ਬਣ ਗਏ ਆ, ਐਡੀਆਂ ਦੁਕਾਨਾਂ ਪੈ ਗਈਆਂ। ਇਹ ਸਾਰੇ ਖੇਤ ਖੂਤੇ ਹੁੰਦੇ ਸੀ ਐਵੇਂ। ਜਿੱਥੇ ਮਾਤਾ ਰਤਨੋ ਦਾ ਮੰਦਰ ਹੈ ਨਾ, ਉਹਦੇ ਕੋਲੇ ਪੰਜ ਸੱਤ ਕੁ ਕੱਚੀਆਂ ਸਰਾਵਾਂ ਜਿਹੀਆਂ ਹੁੰਦੀਆਂ, ਜਿੱਥੇ ਅਸੀਂ ਜਾ ਕੇ ਰਹਿੰਦੇ ਹੁੰਦੇ ਸੀਗੇ।
ਅੱਛਾ।
ਅਤੇ ਮੈਂ ਬਹੁਤ ਪ੍ਰੋਗਰਾਮ ਕੀਤੇ ਸ਼ਾਹ ਤਲਾਈ ਉਸ ਮੰਦਰ ਦੇ ਕੋਲ, ਅਤੇ ਲੋਕ ਚਿੱਠੀਆਂ ਪਾਉਂਦੇ ਹੁੰਦੇ ਸੀ, ਭਾਜੀ ਤੁਹਾਡੇ ਤੁਸੀਂ ਕਦੋਂ ਬਾਬਾ ਜੀ ਦੇ ਜਾਣਾ ਅਤੇ ਕਦੋਂ ਤੁਹਾਡਾ ਉੱਥੇ ਪ੍ਰੋਗਰਾਮ ਹੋਣਾ, ਪ੍ਰੋਗਰਾਮ ਦੇਖੀਏ।
ਹੂੰ
ਲੋਕਾਂ ਨੂੰ ਇੰਨੇ ਚਾਅ ਹੁੰਦੇ ਸੀ।
ਹੂੰ।
ਬੜਾ ਕੁਛ ਇੱਦਾਂ ਦਾ ਦੇਖਿਆ।
ਤੇ ਤੁਹਾਨੂੰ ਸਰ ਆਸਥਾ ਕਿੱਦਾਂ ਪੈਦਾ ਹੋਈ ਸੀ? ਕਿੱਦਾਂ ਮਾਇੰਡ 'ਚ ਆਇਆ ਤੁਹਾਡੇ ਕਿ ਬਾਬਾ ਬਾਲਕ ਨਾਥ ਜੀ ਨੂੰ ਹੀ ਫੋਕਸ ਕਰਕੇ ਮੈਂ ਭਜਨ ਕਰਨੇ ਆ ਜਾਂ ਫਿਰ ਪੀਰ ਨਿਗਾਹ ਜੀ ਦੇ ਹੀ ਭਜਨ ਕਰਨੇ ਆ?
ਅਸਲ ਵਿੱਚ ਸ਼ੁਰੂ ਤਾਂ ਮੈਂ ਪੰਜਾਬੀ ਗੀਤਾਂ ਤੋਂ ਹੋਇਆ।
ਹੂੰ
ਉਦੋਂ ਮੁਹੰਮਦ ਸਦੀਕ ਜੀ, ਕੁਲਦੀਪ ਮਾਣਕ ਸਾਹਿਬ, ਛਿੰਦਾ ਜੀ, ਇਹਨਾਂ ਦੇ ਗਾਣੇ ਗੁਣੇ ਬਹੁਤ ਚੱਲਦੇ ਸੀ। ਮੈਂ ਇਹੀ ਗਾਣੇ ਸੁਣਦਾ ਹੁੰਦਾ, ਇਹਨਾਂ ਦੀਆਂ ਕਿਤਾਬਾਂ ਕਤੂਬਾਂ ਪੜ੍ਹਦਾ ਹੁੰਦਾ ਸੀ। ਇਹੀ ਸਕੂਲ 'ਚ ਵੀ ਬਾਲ ਸਭਾ 'ਚ ਇਹਨਾਂ 'ਚੋਂ ਗਾਣੇ ਗੁਣੇ ਗਾ ਗੂ ਦੇਣੇ ਜਿਹੜੇ ਗਾਉਂਦੇ ਹੁੰਦੇ ਸੀ ਨਾ, ਇਹੀ ਇਹ ਡਰਾਮਾ ਡਰੂਮਿਆਂ 'ਚ ਗਾਉਣ ਲੱਗ ਪਏ।
ਹੂੰ
ਮੈਂ ਡਰਾਮਿਆਂ ਦੇ ਵਿੱਚ ਕੀ ਸੀਗਾ ਦੇਖਿਆ, ਜੇ ਪਿੰਡਾਂ 'ਚ ਆਮ ਡਰਾਮੇ ਹੁੰਦੇ ਸੀ ਨਾ, ਗੀਤ ਦੇ ਪਿੱਛੇ ਜਦੋਂ ਨਾਮ ਆਉਣਾ ਜਾਂ ਸਦੀਕ ਉਹਨਾਂ ਦੇ ਗਾਣੇ, ਛਿੰਦੇ ਭਾਈ ਦੇ ਉਹਨਾਂ ਦੇ ਗਾਣੇ ਪਿੱਛੇ ਨਾਮ ਆਉਣਾ, ਅਤੇ ਮੈਨੂੰ ਲੱਗਣਾ ਯਾਰ ਮੇਰਾ ਵੀ ਨਾਮ ਆਵੇ। ਮੈਂ ਨਾ ਫਿਰ ਆਪ ਪਹਿਲਾਂ ਗਾਉਂਦਾ ਹੁੰਦਾ, ਫਿਰ ਮੈਂ ਆਪ ਲਿਖਣੇ ਵੀ ਸ਼ੁਰੂ ਕਰ ਦਿੱਤੇ ਵੀ ਮੇਰਾ ਨਾਮ ਪਿੱਛੇ ਆਵੇ ਬੋਲੇ, ਹੈ ਨਾ, ਅਤੇ ਉਹ ਨਾਮ ਆਵੇ। ਇੱਦਾਂ ਕਰਦੇ ਕਰਦੇ ਮੈਂ GHR Khalsa Higher Secondary School Dosanjh Kalan, ਮੈਂ ਉੱਥੇ ਪੜ੍ਹਨ ਲੱਗ ਗਿਆ। ਮੈਂ 9ਵੀਂ, 10ਵੀਂ, 11ਵੀਂ ਉੱਥੇ ਕੀਤੀ। ਉੱਥੇ ਮੇਰੇ ਟੀਚਰ ਸਾਹਿਬਾਨ ਬਹੁਤ ਵਧੀਆ ਸੀਗੇ। ਉਹਨਾਂ 'ਚ ਇੱਕ ਦਰਸ਼ਨ ਸਿੰਘ ਜੀ ਲੇਹਲ ਸੀ, ਇੱਕ ਭਜਨ ਸਿੰਘ ਵਿਰਕ, ਹੈ ਨਾ। ਭਜਨ ਸਿੰਘ ਵਿਰਕ ਰਾਈਟਰ ਸੀਗੇ। ਅਤੇ ਇੱਕ ਵਾਰ ਪੇਪਰ ਸੀ ਇੰਗਲਿਸ਼ ਦਾ ਹੋ ਰਿਹਾ, ਪੜ੍ਹਾਈ ਪੜੂਈ ਵਿੱਚ ਤਾਂ ਮੈਂ ਠੀਕ ਠਾਕ ਹੀ ਸੀਗਾ, ਠੀਕ ਨਹੀਂ ਬਾਹਲਾ ਨਹੀਂ ਸੀ ਮੈਨੂੰ ਆਉਂਦਾ। ਅਤੇ ਮੈਂ ਨਾ ਪੇਪਰ ਮੈਂ ਪਿੱਛੇ ਬੈਠ ਕੇ ਨਾ ਲਿਖ ਰਿਹਾ ਅਤੇ ਮੈਂ ਇੰਨਾ ਗੀਤ ਲਿਖਣ 'ਚ ਮਸਤ ਹੋ ਗਿਆ ਸੀਗਾ ਅਤੇ ਉਹ ਮਤਲਬ ਘੁੰਮ ਕੇ ਮਾਸਟਰ ਦੇ ਪਿੱਛੇ ਕੇ ਦੇਖਿਆ ਮੈਂ ਗਾਣਾ ਲਿਖਦਾ ਅਤੇ ਮੈਨੂੰ ਉਹਨੇ ਉਠਾਲ ਲਿਆ, ਹਾਂ ਵੀ ਇਹ ਕੀ? ਅਤੇ ਮੈਨੂੰ ਹੁਣ ਕੁਛ ਵੀ ਨਹੀਂ, ਸੱਚ ਤਾਂ ਸਾਹਮਣੇ ਹੀ ਆ ਗਿਆ ਨਾ। ਮੈਂ ਕਿਹਾ ਜੀ ਮੈਂ ਤਾਂ ਗੀਤ ਲਿਖ ਰਿਹਾ। ਗੀਤ ਮੈਂ ਲਿਖ ਰਿਹਾ ਸੀਗਾ, ਰੋਜ਼ ਛਪਣ ਅਖਬਾਰਾਂ ਬੜੀਆਂ ਮੋਟੀਆਂ ਮੋਟੀਆਂ ਸੁਰਖੀਆਂ ਪੜ੍ਹੀਆਂ, ਬਲੀ ਦਾਜ ਦੀ ਧੀ ਇੱਕ ਚੜ੍ਹ ਗਈ, ਅੱਗ ਲੱਗਣ ਨਾਲ ਨੂੰਹ ਇੱਕ ਸੜ ਗਈ, ਦਾਜ ਦੇ ਭੁੱਖੇ ਲੋਭੀ ਧੁਰ ਦੀ ਗੱਡੀ ਚਾੜ੍ਹ ਦਿਓ, ਜਿਹੜਾ ਧੀ ਕਿਸੇ ਦੀ ਸਾੜੇ ਉਹਦੇ ਪੁੱਤ ਨੂੰ ਸਾੜ ਦਿਓ। ਇਹ ਮੈਂ ਗਾਣਾ ਲਿਖ ਰਿਹਾ ਸੀ।
ਬਹੁਤ ਵਧੀਆ ਥਿੰਕਿੰਗ ਸੀ।
ਉਹਨੇ ਦੇਖਿਆ, ਮੈਂ ਫਿਲਮ ਵੀ ਬਣਾਈ ਹੈ ਨਾ, ਜਿਹੜਾ ਧੀ ਕਿਸੇ ਦੀ ਸਾੜੇ, ਬਹੁਤ ਅੱਛੀ, ਬਹੁਤ ਚੱਲੀ ਪਾਪੂਲਰ ਫਿਲਮ।
ਹੂੰ।
ਅਤੇ ਉਹ ਮੈਨੂੰ ਕਹਿੰਦੇ ਵੀ, ਮੈਂ ਕਿਹਾ ਜੀ ਮੈਂ ਤਾਂ ਗੀਤ ਲਿਖਦਾ। ਹੁਣ ਉਹ ਆਪ ਵੀ ਰਾਈਟਰ ਹੀ ਸੀ। ਅੱਛਾ, ਮੈਨੂੰ ਬੁਲਾ ਲਿਆ, ਕਹਿੰਦੇ ਜੇ ਫਿਰ ਤੂੰ ਗੀਤ ਲਿਖਦਾ ਆ ਤਾਂ ਗੀਤ ਤਾਂ ਤੂੰ ਬੜਾ ਵਧੀਆ ਲਿਖਿਆ, ਅਤੇ ਪਰ ਤੂੰ ਫਿਰ ਜਿਹੜੇ ਪ੍ਰੋਗਰਾਮ ਵੀ ਕਰਦਾ?
ਅੱਛਾ, ਵਾਹ! ਹੂੰ
ਮੈਂ ਕਿਹਾ ਹਾਂਜੀ। ਮੇਰਾ ਭੇਤ ਖੁੱਲ੍ਹ ਗਿਆ ਥੋੜ੍ਹਾ ਜਿਹਾ। ਪ੍ਰੋਗਰਾਮ ਮੈਂ ਕਿਹਾ ਮੈਂ ਪੰਜਾਬੀ ਕਰਦਾ, ਅਤੇ ਇੱਕ ਕੁੜੀ ਹੁੰਦੀ ਸੁਰਿੰਦਰ ਕੌਰ, ਮੈਂ ਉਹਦੇ ਨਾਲ ਡਿਊਟ ਉਹਨਾਂ ਦਿਨਾਂ 'ਚ ਮਾੜੇ ਮੋਟੇ ਗਾਉਣੇ ਸ਼ੁਰੂ ਕਰ ਦਿੱਤੇ ਸੀਗੇ। ਬਲਜੀਤ ਬੱਲੀ ਉਹਨਾਂ ਦੇ ਨਾਲ, ਚਰਨਜੀਤ ਕੌਰ ਨਾਲ, ਉਹਨਾਂ ਨੂੰ ਕਰਨੇ ਸ਼ੁਰੂ ਕਰਤੇ ਸੀ।
ਹੂੰ
ਅਤੇ ਉਹ ਮੈਨੂੰ ਕਹਿੰਦੇ ਵੀ ਜੇ ਲਿਖਣਾ ਤਾਂ ਕਰਨਾ ਤਾਂ ਵਧੀਆ ਲਿਖਿਆ, ਫਿਰ ਇੰਨਾ ਵਧੀਆ ਲਿਖ ਕਿ ਲੋਕਾਂ ਤੋਂ ਹਟ ਕੇ ਤੇਰਾ ਨਾਂ ਬਣੇ। ਜੇ ਤੂੰ ਪੰਜਾਬੀ ਗਾਣੇ ਗਾਉਣ ਲੱਗ ਪਿਆ ਤਾਂ ਪਹਿਲਾਂ ਹੀ ਵੱਡੇ ਵੱਡੇ ਕਲਾਕਾਰ ਗਾ ਰਹੇ ਨੇ, ਤੂੰ ਕੁਛ ਅਲੱਗ ਕਰ।
ਹੂੰ
ਹੁਣ ਮੈਨੂੰ ਸਮਝ ਨਾ ਆਵੇ ਮੈਂ ਅਲੱਗ ਕੀ ਕਰਨਾ। ਅਤੇ ਉਹਨਾਂ 'ਚੋਂ ਨਾ ਥੋੜ੍ਹੇ ਦਿਨਾਂ ਬਾਅਦ ਅਸੀਂ ਬਾਬਾ ਬਾਲਕ ਨਾਥ ਦੇ ਚਾਲੇ 'ਤੇ ਜਾਣਾ ਸੀਗਾ ਸੰਗ ਦੇ ਨਾਲ, ਠੀਕ ਆ।
ਹੂੰ
ਮੈਂ ਉਹਨਾਂ ਨਾਲ ਗਿਆ ਅਤੇ ਉੱਥੇ ਜਦੋਂ ਸਾਡੇ ਇੱਕ ਹੋਰ ਮੰਡਲੀ ਜਿਹੜੀ ਹੁੰਦੀ, ਤੁਹਾਨੂੰ ਪਤਾ ਭੇਟਾਂ ਆਮ ਢੋਲਕੀ ਚਮਟਾ ਹੁੰਦਾ ਸੀ, ਉਹਨਾਂ ਭੇਟਾਂ ਭੂਟਾਂ ਗਾਉਣੀਆਂ।
ਹੂੰ।
ਅਤੇ ਉਹਦੇ ਵਿੱਚ ਨਾ ਮੈਂ ਵੀ ਫਿਰ ਭੇਟਾਂ ਲਿਖਣੇ ਸ਼ੁਰੂ ਕੀਤੇ, ਮੈਂ ਵੀ ਇੱਕ ਦੋ ਗਾਵਾਂ। ਉਹ ਗਾਉਂਦਾ ਗਾਉਂਦਾ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਆਹ ਕੰਮ ਕਰੀਏ। ਫਿਰ ਮੈਂ ਪਲੈਨ ਬਣਾਈ, ਪਲੈਨ ਬਣਾ ਕੇ ਫਿਰ ਮੈਂ ਬਾਬਾ ਬਾਲਕ ਨਾਥ ਦੀ ਕੈਸਟ ਕੀਤੀ।
ਆਪ ਹੀ ਆਪਣੇ ਮਾਈਂਡ 'ਚੋਂ ਹੀ ਕੱਢੀ ਇਹ ਚੀਜ਼।
ਹਾਂਜੀ, ਉਹ ਆਪਣੇ ਕੱਢੀ ਵੀ ਆਪਾਂ ਬਾਬਾ ਜੀ ਦੀ ਕਰੀਏ, ਬਾਬੇ ਦੀ ਕੋਈ ਕਦੀ ਭੇਟਾਂ ਨਹੀਂ ਗਵਾਈਆਂ।
ਹੂੰ।
ਅਤੇ ਮੈਂ ਇਹ ਪਲੈਨ ਬਣਾ ਲਿਆ, ਆਪਣੇ ਸਾਥੀਆਂ ਨਾਲ ਸਲਾਹ ਕੀਤੀ, ਭੇਟਾਂ ਲਿਖੀਆਂ, ਰਿਕਾਰਡ ਕਰ ਲਈਆਂ ਕੰਪਨੀ ਵਿੱਚ। ਹੁਣ ਇਹ ਕੰਪਨੀ ਵਾਲਿਆਂ ਨੂੰ ਇਹ ਨਹੀਂ ਸੀ ਪਤਾ ਬਾਬਾ ਬਾਲਕ ਨਾਥ, ਕਿਉਂਕਿ ਮਾਤਾ ਦੀਆਂ ਕੈਸਟਾਂ ਜਾਂ ਗੁਰੂ ਰਵਿਦਾਸ ਜੀ ਦੀਆਂ ਜਾਂ ਹੋਰ ਧਾਰਮਿਕ ਚੱਲਦੀਆਂ ਸੀ ਜ਼ਿਆਦਾ, ਹੈ ਨਾ। ਅਤੇ ਮੈਨੂੰ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ, ਤੁਸੀਂ ਆਪੇ ਜਾ ਕੇ ਇਹ ਜਿਹੜੀ ਜਗ੍ਹਾ ਹੈਗੀ ਉੱਥੇ ਦੇ ਦਿਓ। ਅਤੇ ਵੇਚਣ ਵੀ ਆਪੇ ਲੱਗੇ ਬਾਬਾ ਬਾਲਕ ਨਾਥ ਦੇ।
ਅੱਛਾ।
ਪਹਿਲਾਂ 200 ਕੈਸਟ ਗਏ ਵੀ ਪਤਾ ਨਹੀਂ ਵਿਕਣੀ ਕਿ ਨਹੀਂ, ਨਹੀਂ ਵਿਕਣੀ। ਬਸ ਇਹ ਦੇਖ ਲਓ ਵੀ 200 ਕੈਸਟ ਐਸੀ ਗਈ ਨਾ, ਫਿਰ ਰੋਜ਼ ਹੀ 200, ਰੋਜ਼ ਹੀ 200, ਰੋਜ਼ ਹੀ 200, 2 ਮਿੰਟ ਮੈਂ ਕਹਿੰਦਾ ਜੀ ਬਸ ਫਿਰ ਹਨੇਰੀ ਲਿਆਤੀ ਕੈਸਟ ਨੇ।
ਹੋਰ ਕੱਢੀਆਂ ਫਿਰ?
ਫਿਰ ਉਧਰ ਤੋਂ ਬਾਅਦ ਅਸੀਂ ਬਸ ਜੀ ਐਸੀ ਕਿਰਪਾ ਹੋਈ, ਬਸ ਫਿਰ ਚੱਲ ਸੋ ਚੱਲ।
ਮਿਹਰ ਕਰ ਦਿੱਤੀ ਉਹਨਾਂ ਨੇ ਤੁਹਾਡੇ ਤੇ।
ਇੱਦਾਂ ਹੀ 1990 'ਚ ਪੀਰ ਨਿਗਾਹਾ ਅਸੀਂ ਰਿਕਾਰਡ ਕੀਤਾ, ਕਿਉਂਕਿ ਅਸੀਂ ਬਿਲਕੁਲ ਬਾਬਾ ਬਾਲਕ ਨਾਥ ਜਾਂਦੇ ਹੁੰਦੇ, ਤੁਹਾਨੂੰ ਦੱਸਿਆ ਰਾਹ 'ਚ ਇੱਕ ਜਗ੍ਹਾ ਪੈਂਦੀ ਸੀ, ਉੱਥੇ ਸਾਡਾ ਸੰਘ ਬਹਿ ਕੇ ਲੰਗਰ ਬਣਾਉਂਦਾ ਸੀਗਾ ਅਤੇ ਲੰਗਰ ਅਸੀਂ ਸੰਗਤ ਨੂੰ ਛਕਾਉਂਦੇ ਹੁੰਦੇ ਸੀਗੇ।
ਉਹ ਵੀ ਆਪਣੇ ਮਾਈਂਡ 'ਚ ਖੁਦ ਹੀ ਆਈ ਸੀ। ਹੂੰ।
ਅਤੇ ਛੋਟੀ ਜਿਹੀ ਜਗ੍ਹਾ ਸੀ, ਮੈਂ ਇੱਦਾਂ ਘੁੰਮਣ ਫਿਰਨ ਜਾਣਾ ਅਤੇ ਉਹ ਮੈਂ ਦੇਖੀ ਜਗ੍ਹਾ ਕਿਹਦੀ, ਇੱਦਾਂ ਸੁਣੀ ਸੁਣਾਈ ਗੱਲ ਹੋਈ, ਇਹ ਲੱਖ ਦਾਤੇ ਦੀ ਜਗ੍ਹਾ ਹੈ, ਇਹਨੂੰ ਪੀਰ ਨਿਗਾਹਾ ਕਹਿੰਦੇ ਆ। ਇੱਦਾਂ ਕਰ ਕਰਕੇ ਫਿਰ ਮੈਂ ਉਹ ਕਹਾਣੀ ਕੱਢੀ ਅਤੇ ਉਸ ਕਹਾਣੀ ਨੇ ਵੀ ਬਸ ਫਿਰ ਰਿਕਾਰਡ ਤੋੜ ਕੰਮ ਕੀਤਾ। ਫਿਰ
ਤੁਸੀਂ ਲੇਖਕ ਵੀ ਹੋ ਤੇ ਤੁਸੀਂ ਹੁਣ ਤੱਕ ਬਹੁਤ ਚੀਜ਼ਾਂ ਲਿਖੀਆਂ ਵੀ ਆ, ਜਿੱਦਾਂ ਕਿ ਤੁਸੀਂ ਫਿਲਮਾਂ ਵੀ ਲਿਖੀਆਂ, ਗਾਣੇ ਵੀ ਲਿਖੇ, ਕੁਝ ਇਸ ਤੋਂ ਹਟ ਕੇ ਵੀ ਲਿਖਿਆ ਕੁਝ?
ਮੈਂ ਨੈਂਸੀ ਜੀ ਤੁਹਾਨੂੰ ਦੱਸਾਂ, ਮੇਰੀਆਂ 40 ਕਿਤਾਬਾਂ ਮਾਰਕੀਟ 'ਚ ਆ ਚੁੱਕੀਆਂ।
ਅਲੱਗ-ਅਲੱਗ ਟੌਪਿਕ ਤੇ?
ਹਾਂਜੀ ਹਾਂਜੀ ਹਾਂਜੀ।
ਵਾਹ।
ਭਾਈ ਚਤਰ ਸਿੰਘ, ਸੇਵਾ ਸਿੰਘ ਕਰਕੇ, ਅਮਿਤ ਪਾਕਟ ਬੁੱਕਸ ਵਾਲੇ ਅਤੇ ਇੱਦਾਂ ਹੀ ਹੋਰ ਅੰਮ੍ਰਿਤਸਰ ਦੀਆਂ ਦੋ ਤਿੰਨ ਕੰਪਨੀਆਂ ਸੀਗੀਆਂ, ਮੇਰੀਆਂ ਉੱਥੋਂ ਕਿਤਾਬਾਂ ਛਪੀਆਂ। ਫਿਰ ਕਾਫੀ ਅਮਿਤ ਪਾਕਟ ਬੁੱਕਸ ਵਿੱਚ ਮੇਰੀਆਂ ਕਿਤਾਬਾਂ ਜਲੰਧਰ ਤੋਂ ਬਹੁਤ ਜ਼ਿਆਦਾ ਛਪੀਆਂ। 40 ਕਿਤਾਬਾਂ ਆ, ਜਿਹਦੇ ਵਿੱਚ ਲੱਖ ਦਾਤਾ ਜੀਵਨੀ ਮੈਂ ਬਹੁਤ ਇਤਿਹਾਸ ਪੜ੍ਹ ਕੇ ਇਕੱਠੀ ਕਰਕੇ ਲੱਖ ਦਾਤਾ ਜੀਵਨੀ, ਬਾਬਾ ਬਾਲਕ ਨਾਥ ਦੀ ਜੀਵਨੀ, ਇੱਦਾਂ ਹੀ ਗੁੱਗਾ ਯਾਰ ਪੀਰ ਦੀ ਜੀਵਨੀ, ਬੜੀ ਡਿਮਾਂਡ ਹੈ ਇਹਨਾਂ ਦੀ, ਇੱਦਾਂ ਹੀ ਖਵਾਜਾ ਪੀਰ, ਠੀਕ ਨੇ, ਝੂਲੇ ਲਾਲ ਵਰਨਦੇਵ ਅਤੇ ਉਹਨਾਂ ਦੀ ਜੀਵਨੀ ਨਾਲ ਜੀਵਨੀ ਅਤੇ ਨਾਲ ਸਾਡੇ ਗੀਤ ਜਾਂ ਕਵਾਲੀਆਂ, ਭੇਟਾਂ ਜੋ ਵੀ ਸੀ।
ਇਹਦੇ 'ਚ ਤਾਂ ਸਰ ਤੁਸੀਂ ਬਹੁਤ ਜ਼ਿਆਦਾ ਟਾਈਮ ਲਗਾਉਂਦੇ ਹੋਣੇ ਨਾ।
ਫਿਰ ਮਿਹਨਤ ਦਾ ਹੀ ਫਲ ਹੈ, ਤਦੇ ਤੁਹਾਡੇ ਕੋਲ ਬੈਠਾ, ਤਾਂ ਹੀ ਤੁਸੀਂ ਮੈਨੂੰ ਅੱਜ ਬੁਲਾਇਆ।
ਦੇਖ ਲਓ ਸਰ।
ਜੇ ਇੰਨੀ ਮਿਹਨਤ ਨਾ ਕੀਤੀ ਤੁਸੀਂ ਮੈਨੂੰ ਕਿੱਥੇ ਪੁੱਛਣਾ ਸੀ।
ਬਹੁਤ ਵਧੀਆ ਲੱਗਾ ਸਰ, ਤੁਸੀਂ ਸਾਡੇ ਆਪਣੇ ਕੀਮਤੀ ਟਾਈਮ ਲੈ ਕੇ ਤੁਹਾਡੇ ਆਪਣੇ ਸਾਡੇ ਸਟੂਡੀਓ ਵਿੱਚ ਆਏ। Thank you so much sir, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਤੁਹਾਡਾ ਵੀ ਨੈਂਸੀ ਜੀ ਬਹੁਤ ਬਹੁਤ ਧੰਨਵਾਦ, ਔਰ ਖਾਸ ਕਰਕੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਔਰ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਮੈਨੂੰ ਇੱਕ ਲਾਇਕ ਸਮਝਿਆ ਅਤੇ ਮੈਂ ਆ ਕੇ ਤੁਹਾਡੇ ਸਾਰਿਆਂ ਨਾਲ ਗੱਲ ਕੀਤੀ। ਔਰ ਮੇਰੇ ਜਿਹੜੇ ਪਿਆਰੇ ਦਰਸ਼ਕ ਨੇ, ਮੇਰੇ ਸਰੋਤੇ ਨੇ, ਮੈਨੂੰ ਪਿਆਰ ਕਰਨ, ਮੁਹੱਬਤ ਕਰਨ ਵਾਲੇ, ਸੋ ਉਹਨਾਂ ਦੇ ਨਾਲ ਕੁਛ ਮੈਂ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਕੁਛ ਗੱਲਾਂ ਅੱਜ ਮੈਂ ਉਹ ਕਰ ਗਿਆ ਜਿਹੜੀਆਂ ਮੈਂ ਕਦੀ ਵੀ ਨਹੀਂ ਕੀਤੀਆਂ। ਬਹੁਤ ਇੰਟਰਵਿਊ ਹੋਈਆਂ ਨੇ, ਅੱਜ ਪਹਿਲੀ ਵਾਰੀ ਕੀਤਾ।
ਬਹੁਤ ਵਧੀਆ ਲੱਗਾ। ਤੇ ਮੈਂ ਚਾਹਾਂਗੀ ਕਿ ਸਾਡੇ ਆਡੀਅੰਸ ਨੂੰ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਂਦੇ ਜਾਂਦੇ ਇੱਕ ਸੋਹਣਾ ਜਿਹਾ ਪਿਆਰਾ ਜਿਹਾ ਮੈਸੇਜ ਜ਼ਰੂਰ ਦੇ ਕੇ ਜਾਓ ਆਪਣਾ।
ਮੈਸੇਜ ਮੈਂ ਕੀ ਦੇਣਾ, ਮੈਂ ਤਾਂ ਜੇ ਸਿੱਖਦਾ ਹੀ ਹਾਂ, ਸਿੱਖਣ ਵਾਲਿਆਂ 'ਚ ਹੀ ਹਾਂ, ਕੋਈ ਐਡੀ ਵੱਡੀ ਗੱਲ ਨਹੀਂ।
ਨਹੀਂ ਨਹੀਂ ਸਰ, ਬਹੁਤ ਐਕਸਪੀਰੀਅੰਸ ਹੈ ਤੁਹਾਨੂੰ।
ਤੁਸੀਂ ਬਹੁਤ ਮਾਣ ਵਡਿਆਈ ਦੇ ਰਹੇ ਹੋ, ਐਡੀ ਤਾਂ ਨਹੀਂ ਗੱਲ ਹੈਗੀ। ਬਸ ਜਿਹੜੇ ਹੈਗੇ ਪਿਆਰ ਭਾਵਨਾ ਦੇ ਰਹੋ, ਇੱਕ ਦੂਜੇ ਦੀ ਇੱਜ਼ਤ ਕਰੋ, ਅੱਛੇ ਕਰਮ ਕਰੋ, ਦੁਨੀਆ ਦੇ ਵਿੱਚ ਆਏ ਹੋ, ਠੀਕ ਨਹੀਂ? ਅਤੇ ਅੱਛਾਈਆਂ ਜਿਹੜੀਆਂ ਤੁਹਾਡੇ ਚੰਗੇ ਕਰਮ ਆ, ਉਹ ਤੁਹਾਡੇ ਨਾਲ ਜਾਣੇ ਹੈਗੇ ਆ। ਅਤੇ ਪਿਆਰ ਮੁਹੱਬਤ ਨਾਲ ਰਹੋ, ਪਿਆਰ। ਬਾਕੀ ਜਿਹੜਾ ਜੋ ਸੰਗੀਤ ਆ, ਇਹਨੂੰ ਵੀ ਪਿਆਰ ਕਰੋ। ਸੰਗੀਤ ਦੇ ਨਾਲ ਰੂਹ ਨੂੰ ਜਿਹੜੀ ਇਹ ਬਹੁਤ ਵੱਡੀ ਖੁਰਾਕ ਹੈ ਰੂਹ ਦੀ ਸੰਗੀਤ, ਇਹ ਤੁਹਾਨੂੰ ਤੰਦਰੁਸਤ ਰੱਖੇ ਤਾਂ ਮੇਰੇ ਵਾਂਗੂ ਤੁਹਾਡਾ ਚਿਹਰਾ ਇਹਦੇ ਖਿੜਿਆ ਰਹੇਗਾ।
ਸਾਨੂੰ ਬਹੁਤ ਹੀ ਵਧੀਆ ਲੱਗਾ, ਤੁਹਾਡੇ ਤੋਂ ਬਹੁਤ ਕੁਝ ਚੀਜ਼ਾਂ ਸਿੱਖਣ ਨੂੰ ਮਿਲੀਆਂ।
Thank you, thank you, thank you.
ਤੇ ਹੁਣ ਸਮਾਂ ਹੋ ਚੁੱਕਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। Folk & Beats ਚੈਨਲ ਵਿੱਚ ਫਿਰ ਤੁਹਾਡੇ ਰੂਬਰੂ ਹੋਵਾਂਗੇ ਨੈਕਸਟ ਐਪੀਸੋਡ ਲੈ ਕੇ, ਕਿਸੇ ਨੈਕਸਟ ਪਰਸਨੈਲਿਟੀ ਨੂੰ, ਕੋਈ ਵਧੀਆ ਜੀ ਖਾਸ ਪਰਸਨੈਲਿਟੀ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ Nancy Arora ਨੂੰ ਦਿਓ ਇਜਾਜ਼ਤ। ਧੰਨਵਾਦ।
ਸ਼ੁਕਰੀਆ।